ਲਾਈਟ ਬੰਦ ਪਈ ਹੈ।
ਸਤਿ ਸ਼੍ਰੀ ਅਕਾਲ, ਮੈਂ ਸੋਨਮ ਸ਼ਰਮਾ, ਤੁਸੀਂ ਵੇਖ ਰਹੇ ਹੋ Aone Punjabi TV. Live programme ਵਿੱਚ ਆਪ ਸਭ ਦਾ ਸਵਾਗਤ ਹੈ। ਅਸੀਂ ਹਰ ਰੋਜ਼ ਕਿਸੇ ਨਾ ਕਿਸੇ ਵਿਸ਼ੇ ਦੇ ਉੱਪਰ ਗੱਲਬਾਤ ਕਰਦੇ ਹੁੰਨੇ ਆ ਤੇ ਅੱਜ ਅਸੀਂ ਗੱਲ ਕਰਾਂਗੇ ਕਿ ਜਿਹੜੇ ਹੰਸਰਾਜ ਹੰਸ ਨੇ ਫਰੀਦਕੋਟ ਤੋਂ ਬੀਜੇਪੀ ਨੇ ਮੈਦਾਨ ਦੇ ਵਿੱਚ ਉਤਾਰੇ ਨੇ ਲੋਕ ਸਭਾ ਚੋਣਾਂ ਦੇ ਲਈ, ਉਸ ਦੇ ਲਈ ਜਿਹੜਾ ਅੱਜ ਉਹ ਫਰੀਦਕੋਟ ਪਹੁੰਚੇ ਨੇ ਹੰਸਰਾਜ ਹੰਸ ਤੇ ਉਹਨਾਂ ਦਾ ਕਾਲੀਆਂ ਝੰਡੀਆਂ ਦੇ ਨਾਲ ਜਿਹੜਾ ਹੈ ਵਿਰੋਧ ਕੀਤਾ ਗਿਆ। ਇਸ ਵਿਸ਼ੇ ਦੇ ਉੱਪਰ ਅਸੀਂ ਗੱਲਬਾਤ ਕਰਾਂਗੇ ਤੇ ਇਸ ਵਿਸ਼ੇ ਦੇ ਉੱਪਰ ਗੱਲਬਾਤ ਕਰਨ ਲਈ ਮੇਰੇ ਨਾਲ ਸਟੂਡੀਓ ਵਿੱਚ ਹਾਜ਼ਰ ਨੇ ਕਿਰਨ ਵਸ਼ਿਸ਼ਟ ਜੀ। ਕਿਰਨ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਧੰਨਵਾਦ ਸਰ।
ਕਿਰਨ ਜੀ, ਜੋ ਆਪਾਂ ਅੱਜ ਗੱਲ ਕਰ ਰਹੇ ਹਾਂ ਕਿ ਫਰੀਦਕੋਟ ਦੇ ਵਿੱਚ ਆਪਣੇ ਜਿਹੜੇ ਨੇ ਪੰਜਾਬੀ ਗਾਇਕ ਹੰਸਰਾਜ ਹੰਸ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ ਬੀਜੇਪੀ ਵੱਲੋਂ, ਤੇ ਅੱਜ ਉਹ ਫਰੀਦਕੋਟ ਦੇ ਵਿੱਚ ਪਹੁੰਚੇ ਨੇ ਤੇ ਉਹਨਾਂ ਦਾ ਕਾਲੀਆਂ ਝੰਡੀਆਂ ਦੇ ਨਾਲ ਵਿਰੋਧ ਕੀਤਾ ਗਿਆ।
ਬਿਲਕੁਲ ਜੀ,
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ। ਵਿਰੋਧ ਵੈਸੇ ਤਾਂ ਹੰਸਰਾਜ ਹੰਸ ਦਾ ਨਹੀਂ ਹੋਇਆ, ਵਿਰੋਧ ਹੋਇਆ ਬੀਜੇਪੀ ਦਾ, ਕਿਉਂਕਿ ਬੀਜੇਪੀ ਤੋਂ ਕਿਸਾਨ ਪਿਛਲੇ ਲੰਬੇ ਸਮੇਂ ਤੋਂ ਖਫਾ ਚੱਲ ਰਹੇ ਨੇ।
ਜੀ।
ਜਿਹੜਾ ਐਮਐਸਪੀ ਦਾ ਮੁੱਦਾ ਹੈਗਾ, ਉਸ ਤੋਂ ਪਹਿਲਾਂ ਤਕਰੀਬਨ ਸਾਲ ਤੋਂ ਉੱਪਰ ਸਿੰਘੂ ਬਾਰਡਰ ਦੇ ਉੱਪਰ ਬੈਠ ਕੇ ਨੇ, ਹੁਣ ਸ਼ੰਭੂ ਬਾਰਡਰ ਦੇ ਉੱਪਰ ਬੈਠੇ ਨੇ ਆਪਣੀ ਮੰਗਾਂ ਨੂੰ ਲੈ ਕੇ।
ਜੀ।
ਤੇ ਬੀਜੇਪੀ ਦੇ ਹੋਰ ਕੈਂਡੀਡੇਟਾਂ ਦਾ ਵੀ ਵਿਰੋਧ ਹੋਏਗਾ, ਕਿਉਂਕਿ ਹਾਲੇ ਤਾਂ ਪਹਿਲਾ ਕੈਂਡੀਡੇਟ ਬਾਹਰ ਨਿਕਲਿਆ।
ਕਿਉਂਕਿ ਹਾਂ, ਇਹ ਪ੍ਰਚਾਰ ਕਰਨ ਲਈ ਅੱਜ ਫਰੀਦਕੋਟ ਪਹੁੰਚੇ ਸੀਗੇ।
ਠੀਕ ਹੈ, ਪ੍ਰਚਾਰ ਨਹੀਂ, ਪ੍ਰਚਾਰ ਵੀ ਨਹੀਂ ਕਰਨ ਪਹੁੰਚੇ ਸੀਗੇ। ਇੱਕ ਤਰ੍ਹਾਂ ਦਾ ਇੱਕ ਲੋਕਾਂ 'ਚ ਸ਼ਕਤੀ ਪ੍ਰਦਰਸ਼ਨ ਕਹਿ ਸਕਦੇ ਆ ਜਾਂ ਲੋਕਾਂ ਨੂੰ ਵਿਖਾਣਾ ਹੋ ਸਕਦਾ। ਤੇ ਬਹਾਨਾ ਸੀਗਾ ਕਿ ਬਾਬਾ ਫਰੀਦ ਦੀ ਜਿਹੜੀ ਦਰਗਾਹ ਹੈ ਉੱਥੇ ਮੈਂ ਨਤਮਸਤਕ ਹੋਣਾ, ਤੇ ਉਹਨਾਂ ਦੇ ਆਪਣੇ ਸਾਦਗੀ ਭਰੇ ਅੰਦਾਜ਼ 'ਚ ਵੀ ਕਹਿਤਾ ਕਿ ਮੈਂ ਹੁਣ ਨੰਗੇ ਪੈਰੀਂ ਇੱਥੇ ਪ੍ਰਚਾਰ ਕਰਾਂਗਾ।
ਉੱਥੇ ਨਤਮਸਤਕ ਹੋਏ ਨੇ। ਹੂੰ ਹੂੰ
ਸੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਦੇਖਣ ਨੂੰ ਸਾਹਮਣੇ ਆ ਰਹੀਆਂ ਨੇ, ਪਰ ਉਸ ਸਭ ਦੇ ਵਿੱਚ ਕਿਸਾਨਾਂ ਦਾ ਜਿਹੜਾ ਗੁੱਸਾ ਉਹ ਰੋਹ ਹੈ, ਉਹ ਸਾਫ਼ ਉਹ ਵੀ ਦਿਖਿਆ ਹੈਗਾ।
ਹੂੰ
ਸੜਕ ਦੇ ਦੋਨੋਂ ਬੰਨੇ ਕਾਲੀਆਂ ਝੰਡੀਆਂ ਲੈ ਕੇ ਕਿਸਾਨ ਖੜ੍ਹੇ ਸੀਗੇ। ਜਦੋਂ ਹੰਸਰਾਜ ਹੰਸ ਉੱਥੋਂ ਨਿਕਲੇ ਨੇ, ਓਪਨ ਗੱਡੀ ਦੇ ਵਿੱਚ ਉਹਨਾਂ ਨੂੰ ਖੜਾ ਕੇ ਲਿਜਾਇਆ ਗਿਆ, ਤੇ ਫਿਰ ਕੀ ਸੀਗਾ, ਕਿਸਾਨਾਂ ਨੇ ਫਿਰ ਨਾਅਰੇਬਾਜ਼ੀ ਕੀਤੀ।
ਹੂੰ ਹੂੰ
ਇਹ ਨਾਅਰੇਬਾਜ਼ੀ ਬੀਜੇਪੀ ਦੇ ਹੋਰ ਲੀਡਰਾਂ ਦੀ ਵੀ ਦੇਖਣ ਨੂੰ ਮਿਲੇਗੀ।
ਮਿਲੇਗੀ।
ਤੇ ਫਰੀਦਕੋਟ ਦੇ ਵਿੱਚ ਹੀ ਹੰਸਰਾਜ ਹੰਸ ਨੂੰ ਲਿਆਉਣਾ ਜਿਹੜਾ ਹੈਗਾ, ਉਹ ਵੀ ਹੁਣ ਕਹਿ ਸਕਦੇ ਕਿ ਬੀਜੇਪੀ ਦੀ ਮਜਬੂਰੀ ਬਣ ਗਈ ਸੀਗੀ, ਕਿਉਂਕਿ ਕੁਝ ਦਿਨ ਪਹਿਲਾਂ ਬੀਜੇਪੀ ਦੇ ਜਿਹੜੇ ਪ੍ਰਧਾਨ ਸੁਨੀਲ ਜਾਖੜ ਹੈਗੇ ਨੇ ਪੰਜਾਬ ਦੇ, ਉਹਨਾਂ ਵੱਲੋਂ ਐਲਾਨ ਕਰ ਦਿੱਤਾ ਗਿਆ ਕਿ ਪੂਰੇ ਪੰਜਾਬ 'ਚ ਬੀਜੇਪੀ ਇਕੱਲੇ ਇਲੈਕਸ਼ਨ ਲੜੂਗੀ।
ਜੀ,
ਫਿਰ ਹੁਣ ਜਿਹੜੀਆਂ ਸਾਰੀਆਂ ਸੀਟਾਂ ਭਰਨੀਆਂ ਜ਼ਰੂਰੀ ਨੇ, ਫਿਰ ਚੁਣੌਤੀ ਬਣ ਜਾਂਦੀ ਹੈ ਕਿ ਇਹ ਐਡਾ ਬੜਾ ਐਲਾਨ ਤਾਂ ਕਰਤਾ ਵੀ ਇਹਨੂੰ ਹੁਣ ਪਾਸ ਵੀ ਕਰਨਾ, ਇਹਦੋਂ ਜਿਹੜਾ ਹੈਗਾ ਜਿੱਤ ਵੀ ਹਾਸਲ ਸੀ ਕਰਨੀ ਹੈਗੀ ਹੈ।
ਜ਼ਰੂਰੀ ਨੇ। ਹੂੰ ਹੂੰ
ਤਾਂ ਇਸ ਕਰਕੇ ਉਹਨਾਂ ਨੇ ਜਿਹੜਾ ਹੈਗਾ ਕਰਮਜੀਤ ਅਨਮੋਲ ਫਿਲਮ ਐਕਟਰ ਦੇ ਖਿਲਾਫ ਹੰਸਰਾਜ ਹੰਸ ਨੂੰ ਉਤਾਰਿਆ, ਤਾਂ ਕਿ ਸੈਲੀਬ੍ਰਿਟੀ ਦੇ ਵਰਸਸ ਸੈਲੀਬ੍ਰਿਟੀ ਹੋ ਸਕੇ।
ਹੂੰ ਕਿਉਂਕਿ ਦੇਖੋ ਜੀ, ਹੁਣ ਜਿਵੇਂ ਲੋਕ ਸਭਾ ਦੀਆਂ ਚੋਣਾਂ ਨੇ, ਜਿਵੇਂ ਤੁਸੀਂ ਗੱਲ ਕੀਤੀ ਹੋਈ ਕਿ ਫਰੀਦਕੋਟ ਤੋਂ ਉਤਾਰਿਆ ਜਿਹੜਾ ਚੋਣ ਮੈਦਾਨ ਦੇ ਵਿੱਚ ਬੀਜੇਪੀ ਨੇ ਹੰਸਰਾਜ ਹੰਸ ਨੂੰ, ਤੇ ਉਸਦੇ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਵੱਲੋਂ ਕਰਮਜੀਤ ਸਿੰਘ ਅਨਮੋਲ ਨੂੰ ਉਠਾਇਆ ਗਿਆ ਤੇ ਉਸਦੇ ਨਾਲ ਕਿ ਦੋਨੋਂ ਕਲਾਕਾਰੀ ਦੇ ਵਿੱਚ ਅੱਗੇ ਨੇ, ਕਿ ਉਸਦੇ ਕੋਲ ਇੱਕ ਫਾਸਮਾ।
ਜੀ। ਹੂੰ ਹੂੰ ਨਹੀਂ, ਕਰਮਜੀਤ ਅਨਮੋਲ ਦਾ ਸਮਾਂ ਹੁਣ ਹੈਗਾ ਪੀਕ ਤੇ ਹੈ, ਉਹਨਾਂ ਦੀ ਹਰੇਕ ਫਿਲਮ ਦੇ ਵਿੱਚ ਉਹਨਾਂ ਦੀ ਸ਼ਿਰਕਤ ਹੁੰਦੀ ਹੈ।
ਹੂੰ ਜੀ।
ਤੇ ਹੰਸਰਾਜ ਹੰਸ ਗਾਇਕੀ ਕਰ ਚੁੱਕੇ ਨੇ, ਹਾਲਾਂਕਿ ਉਹਨਾਂ ਨੂੰ ਪਦਮ ਸ਼੍ਰੀ ਮਿਲਿਆ ਹੋਇਆ ਹੈਗਾ, ਸੂਫੀ ਦੇ ਵਿੱਚ ਉਹਨਾਂ ਦਾ ਵਧੀਆ ਮੁਕਾਮ ਹੈਗਾ ਤੇ ਸੂਫੀ ਜੇ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਉਹਨਾਂ ਨੇ ਜੀਵਤ ਰੱਖੀ ਆਪਣੀ ਗਾਇਕੀ ਦੇ ਨਾਲ।
ਹੂੰ
ਉਹਨਾਂ ਦੇ ਬੇਟੇ ਯੁਵਰਾਜ ਹੰਸ ਵੀ ਫਿਲਮ ਐਕਟਰ ਹੈਗੇ ਨੇ। ਉਹ ਚੀਜ਼ਾਂ ਤਾਂ ਕਲਾਕਾਰੀ ਇਹਨਾਂ ਨਾਲ ਹੈਗੀ ਹੈ, ਲੇਕਿਨ ਜੇ ਮੌਜੂਦਾ ਦੀ ਗੱਲ ਕਰੀਏ ਤਾਂ ਇਸ ਵੇਲੇ ਪੀਕ ਦੇ ਉੱਪਰ ਕਰਮਜੀਤ ਅਨਮੋਲ ਸੀਗੇ ਤੇ ਲੋਕਾਂ ਨੂੰ ਲੱਗਦਾ ਕਿ ਸਾਡਾ ਕਲਾਕਾਰ ਹੈ, ਸਾਡੇ ਵਾਂਗੂ ਹੀ ਨੈਚੁਰਲ ਗੱਲਾਂ ਕਰਦਾ। ਹਾਲਾਂਕਿ ਮੈਂ ਕਿਸੇ ਪਾਰਟੀ ਦਾ ਸਮਰਥਨ ਨਹੀਂ ਕਰਦਾ ਇੱਥੇ, ਪਰ ਉਹ ਲੱਗਦਾ ਲੋਕਾਂ ਨੂੰ। ਪਰ ਇਹ ਵੀ ਜ਼ਰੂਰ ਹੈ ਕਿ ਜਲਦੀ ਇਹ ਕਰਮਜੀਤ ਅਨਮੋਲ ਨੂੰ ਵੀ ਲੋਕੀ ਪ੍ਰਸ਼ਨ ਕਰਦੇ ਦਿਖਣਗੇ। ਪਿੱਛੇ ਜਿਹੇ ਇੱਕ ਵੀਡੀਓ ਵੀ ਆਈ ਸੀ ਜਿੱਥੇ ਕਰਮਜੀਤ ਅਨਮੋਲ ਨੂੰ ਪ੍ਰਸ਼ਨ ਕੀਤੇ ਗਏ ਸੀਗੇ ਤੇ ਉਹ ਕਹਿੰਦੇ ਹੋਏ ਦਿਖਾਈ ਦਿੱਤੇ ਕਿ ਮੈਂ ਅੱਗੇ ਗੱਲ ਕਰਾਂਗਾ, ਮੈਂ ਤੁਹਾਡਾ ਜਿਹੜਾ ਮੈਸੇਜ ਪਹੁੰਚਾ ਦਾਂਗਾ।
ਪਹੁੰਚਾ ਦਾਂਗਾ ਜੀ। ਕਿਉਂਕਿ ਹੁਣ ਸਰ ਲੋਕ ਸਭਾ ਦੀਆਂ ਚੋਣਾਂ ਦੇ ਨਾਲ ਜਿਹੜਾ ਇੱਕ ਆਪਾਂ ਕਹਿ ਸਕਦੇ ਹਾਂ ਲੋਕਾਂ ਨੂੰ ਇੱਕ ਮੌਕਾ ਮਿਲਿਆ ਹੈ ਆਪਣੀਆਂ ਮੰਗਾਂ ਨੂੰ ਰੱਖਣ ਦਾ, ਅੱਗੇ ਜਿਹੜੇ ਵਾਅਦੇ ਕੀਤੇ ਹੋਏ ਸੀ ਉਹਨਾਂ ਨੂੰ ਰੱਖਣ ਦਾ। ਬਾਕੀ ਜਿਹੜੀ ਆਪਾਂ ਬੀਜੇਪੀ ਦੀ ਗੱਲ ਕੀਤੀ ਹੈ ਕਿ ਕਿਸਾਨਾਂ ਨੂੰ ਵੀ ਇਹੀ ਇੱਕ ਮੌਕਾ ਹੈ ਉਹਨਾਂ ਨੂੰ ਘੇਰਨ ਦਾ ਬੀਜੇਪੀ ਨੂੰ।
ਬਿਲਕੁਲ ਘੇਰਨ ਦਾ। ਤੇ ਮੈਂ ਤੁਹਾਨੂੰ ਇਹ ਦੱਸਦਾ ਕਿ ਜਿਹੜੇ ਆਪਣੇ ਫਰੀਦਕੋਟ ਤੋਂ ਪੱਤਰਕਾਰ ਹੈਗੇ ਨੇ, ਆਪਾਂ ਕੋਸ਼ਿਸ਼ ਕਰੀਏ ਜੇ ਉਹਨਾਂ ਨਾਲ ਵੀ ਸੰਪਰਕ ਹੋ ਜਾਏ, ਕਿਉਂਕਿ ਉੱਥੇ ਦੀਆਂ ਮੁੱਖ ਮਿਲਦੀਆਂ ਜਿਹੜੀਆਂ ਤਸਵੀਰਾਂ ਹੈਗੀਆਂ ਨੇ ਉਹਨਾਂ ਬਾਰੇ ਉਹ ਦੱਸ ਸਕਦੇ ਹੈਗੇ ਨੇ। ਤਾਂ ਤੁਸੀਂ ਕੋਲ ਲਗਾਓ ਇੰਨੀ ਦੇਰ ਤੱਕ ਮੈਂ ਤੁਹਾਨੂੰ ਦੱਸਦਾ ਕਿ ਬੀਜੇਪੀ ਹੁਣ ਤੱਕ ਆਪਣੇ ਕਈ ਵੱਡੇ ਚਿਹਰੇ ਜਿਹੜੇ ਹੈਗੇ ਨੇ ਉਤਾਰ ਚੁੱਕੀ ਹੈ, ਜਿਸ ਤੋਂ ਲੱਗਦਾ ਕਿ ਬੀਜੇਪੀ ਨੂੰ ਸਾਡਾ ਬਲ ਜਿਹੜਾ ਹੈਗਾ ਪੰਜਾਬ ਦੇ ਵਿੱਚ ਵੱਡਾ ਹੋਏਗਾ।
ਜੀ।
ਹੰਸਰਾਜ ਹੰਸ ਜਿਵੇਂ ਆ ਗਏ
ਜੀ, ਆਪਣੇ ਜਿਹੜੇ ਰਜਿੰਦਰ ਮਾਨ ਜੀ ਨੇ ਉਹ ਆਪਣੇ ਨਾਲ ਜੁੜੇ ਨੇ ਲਾਈਵ 'ਚ। ਹੈਲੋ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਆਪਾਂ ਲਾਈਵ ਪ੍ਰੋਗਰਾਮ ਵਿੱਚ ਰਜਿੰਦਰ ਜੀ ਤੁਹਾਡਾ ਸਵਾਗਤ ਹੈ ਜੀ।
ਹਾਂਜੀ ਹਾਂਜੀ, ਤੁਹਾਡਾ ਬਹੁਤ ਬਹੁਤ ਮਿਹਰਬਾਨੀ।
ਰਜਿੰਦਰ ਮਾਨ ਜੀ, ਤਸਵੀਰਾਂ ਤੁਹਾਡੇ ਵੱਲੋਂ ਭੇਜੀਆਂ ਗਈਆਂ ਨੇ Aone Punjabi TV ਨੂੰ, ਉਹਨਾਂ ਤਸਵੀਰਾਂ ਵਿੱਚ ਅਸੀਂ ਵੇਖ ਸਕਦੇ ਹਾਂ ਜਿੱਥੇ ਹੰਸਰਾਜ ਹੰਸ ਬਾਬਾ ਫਰੀਦ ਦੇ ਉਸ ਇਤਿਹਾਸਕ ਸਥਾਨ ਦੇ ਉੱਪਰ ਨਤਮਸਤਕ ਹੁੰਦੇ ਨੇ, ਉੱਥੇ ਹੀ ਬਾਹਰ ਜਦੋਂ ਰੋਡ ਤੇ ਜਾਂਦੇ ਨੇ ਤੇ ਕਿਸਾਨਾਂ ਵੱਲੋਂ ਕਾਲੀ ਝੰਡੀਆਂ ਲੈ ਕੇ ਉਹਨਾਂ ਦਾ ਸਵਾਗਤ ਕੀਤਾ ਜਾਂਦਾ। ਕਿਸ ਤਰ੍ਹਾਂ ਦਾ ਮਾਹੌਲ ਸੀਗਾ?
ਬਹੁਤ ਜਿਹੜਾ ਮਾਹੌਲ ਸੀਗਾ ਜੀ ਨਿੰਦਣਯੋਗ ਸੀਗਾ, ਤਾਂ ਕਰਕੇ ਜਿਹੜੇ ਉਹ ਤਾਂ ਇੱਕ ਧਾਰਮਿਕ ਸਥਾਨ ਤੇ ਆਏ ਸੀਗੇ
ਜੀ,
ਜੀ
ਆਪਦੇ ਚੋਣ ਦੀ ਲੋਕ ਸਭਾ ਵਾਸਤੇ, ਉਹਨਾਂ ਨੂੰ ਟਿਕਟ ਮਿਲੀ ਸੀਗੀ ਤੇ ਉਹ ਜਾ ਰਹੇ ਸੀਗੇ, ਤੇ ਉਸ ਕਰਕੇ ਜਿਹੜੇ ਆਪਣੇ ਕਾਨੂੰਨ ਆ ਜੀ, ਦਿੱਲੀ ਕਿਸਾਨ ਗਏ ਹੋਏ ਆ, ਉਹਨਾਂ ਨੇ ਉਹਨਾਂ ਦਾ ਬਹੁਤ ਵਿਰੋਧ ਕੀਤਾ।
ਜੀ ਜੀ ਜੀ
ਵੈਸੇ ਇਸ ਤਰ੍ਹਾਂ ਕਰਨਾ ਨਹੀਂ ਚਾਹੀਦਾ ਸੀਗਾ ਜੀ।
ਜੀ।
ਪਰ ਕਿਸਾਨਾਂ ਵੱਲੋਂ ਵੀ ਸਾਰਾ ਆਪਣਾ ਗੁੱਸਾ ਜਿਹੜਾ ਜ਼ਾਹਿਰ ਕੀਤਾ ਗਿਆ ਹੈ, ਕਿਉਂਕਿ ਜਿਹੜੇ ਕਿਸਾਨਾਂ ਦੀਆਂ ਮੰਗਾਂ ਸੀਗੀਆਂ, ਤਿੰਨ ਕਾਨੂੰਨ ਸੀਗੇ, ਉਹ ਨਹੀਂ ਹਲੇ ਜਿਹੜੇ ਉਹ ਕਿਤੇ ਰੱਦ ਕੀਤੇ ਗਏ, ਕਿਉਂਕਿ ਕਿਸਾਨਾਂ ਨੂੰ ਵੀ ਇੱਕ ਜਿਹੜਾ ਇਹ ਲੋਕ ਸਭਾ ਦੇ ਵਿੱਚ ਇੱਕ ਮੌਕਾ ਮਿਲ ਰਿਹਾ।
ਹਾਂਜੀ ਹਾਂਜੀ ਹਾਂਜੀ, ਉਹ ਤਾਂ ਸੀਗਾ ਜੀ, ਪਰ ਆਪਾਂ ਜਿਹੜਾ ਗੁੱਸਾ ਵੈਸੇ ਵੀ ਜ਼ਾਹਰ ਕਰ ਸਕਦੇ ਵੀ ਵੋਟਾਂ ਤੇ ਜਿਹੜਾ ਵੋਟਾਂ ਆਉਣੀਆਂ ਜੀ, ਉਹਨਾਂ ਦੇ ਵਿੱਚ ਵੀ ਰੋਸ ਆਪਾਂ ਕਰ ਸਕਦੇ ਹਾਂ।
ਹੂੰ
ਅੱਜ ਤਾਂ ਉਹ ਇੱਕ ਧਾਰਮਿਕ ਸਥਾਨ ਤੇ ਆਏ ਸੀਗੇ, ਪਰ ਉਹਦਾ ਬਹੁਤ ਜਿਹੜਾ ਵਿਰੋਧ ਕੀਤਾ ਗਿਆ ਕਿਸਾਨਾਂ ਵੱਲੋਂ, ਤੇ ਉਹ ਆਪਦੇ ਰੂਟ ਤੇ ਜਾ ਰਹੇ ਸੀ ਜੀ।
ਜੀ। ਮੈਂ ਦੇਖਿਆ ਤਸਵੀਰਾਂ ਦੇ ਵਿੱਚ ਦੇਖਿਆ ਕਿ ਸੜਕ ਦੇ ਦੋਨੋਂ ਬੰਨੇ ਕਿਸਾਨ ਖੜੇ ਆ ਕਾਲੀਆਂ ਝੰਡੀਆਂ ਲੈ ਕੇ ਤੇ ਵਿੱਚ ਦੀ ਉਹ ਓਪਨ ਗੱਡੀ ਦੇ ਵਿੱਚ ਖੜੇ ਹੋ ਕੇ ਜਾ ਰਹੇ ਨੇ।
ਹਾਂਜੀ ਹਾਂਜੀ,
ਇਸ ਤੋਂ ਬਾਅਦ ਉਹਨਾਂ ਨੇ ਕੁਝ ਬੋਲਿਆ ਕਿਸਾਨਾਂ ਬਾਰੇ ਜਾਂ ਕਿਹਾ ਵੀ ਮੈਂ ਇਹਨਾਂ ਦੇ ਹੱਕ ਦੀ ਗੱਲ ਕਰੂੰਗਾ ਜਾਂ ਇਹਨਾਂ ਨੇ ਜੋ ਕੀਤਾ ਗਲਤ ਕੀਤਾ, ਕੁਝ ਬੋਲੇ ਉਹ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੋਈ ਜੀ। ਉਹ ਵੀ ਗੁੱਸੇ ਨਾਲ ਨਾਅਰੇ ਲਾਉਂਦੇ ਅੱਗੇ ਚਲੇ ਗਏ ਜੀ ਆਪਦੇ ਭਾਜਪਾ ਦੇ, ਤੇ ਕਿਸਾਨ ਆਪਦੇ ਨਾਅਰੇ ਲਾਉਂਦੇ ਰਹੇ, ਤੇ ਜਿਹੜੇ ਪੁਲਿਸ ਸੀਗੀ, ਪ੍ਰਸ਼ਾਸਨ ਜੀ, ਉਹ ਵਿੱਚ ਉਹਨਾਂ ਨੂੰ ਵੀ ਰੋਕ ਰਿਹਾ ਸੀ ਵੀ ਕੋਈ ਐਸਾ ਮਾਹੌਲ ਖਰਾਬ ਨਾ ਹੋ ਜੇ ਜਿਸ ਨਾਲ ਵੀ ਕੋਈ ਦੁਰਘਟਨਾ ਵਾਪਰ ਸਕੇ ਜੀ।
ਮਾਨ ਸਾਹਿਬ, ਇੱਕ ਗੱਲ ਹੋਰ ਦੱਸੋ ਕਿ ਫਰੀਦਕੋਟ ਤੋਂ ਹੀ ਆਮ ਆਦਮੀ ਪਾਰਟੀ ਨੇ ਕਰਮਜੀਤ ਅਨਮੋਲ ਨੂੰ ਟਿਕਟ ਦਿੱਤੀ ਹੈਗੀ ਹੈ। ਉੱਥੇ ਕੀ ਰੁਖ ਲੱਗ ਰਿਹਾ ਲੋਕਾਂ ਦਾ ਕਿ ਫਿਲਮ ਦੇ ਵਿੱਚ ਜਿਹੜੇ ਕਈ ਅਭਿਨੈ ਕਰ ਚੁੱਕੇ, ਕਈ ਕਿਰਦਾਰ ਨਿਭਾ ਚੁੱਕੇ ਨੇ ਕਲਾਕਾਰ, ਕਰਮਜੀਤ ਅਨਮੋਲ ਨੂੰ ਲੋਕੀ ਜ਼ਿਆਦਾ ਪਿਆਰ ਕਰ ਰਹੇ ਨੇ ਜਾਂ ਕਿ ਪਦਮ ਸ਼੍ਰੀ ਅਵਾਰਡ ਨਾਲ ਨਵਾਜੇ ਗਏ ਹੰਸਰਾਜ ਹੰਸ ਨੂੰ ਲੋਕੀ ਪਿਆਰ ਕਰ ਰਹੇ ਨੇ?
ਹਜੇ ਤਾਂ ਕਿਸੇ ਨੂੰ, ਦੋਨਾਂ ਉਮੀਦਵਾਰਾਂ ਨੂੰ ਨਕਾਰ ਹੀ ਰਹੇ ਆ ਜੀ, ਕਿਉਂ ਕਰਕੇ ਉਹ ਆਂਹਦੇ ਵੀ ਜਿਹੜੇ ਸਿੰਗਰਾਂ ਨੂੰ ਜਾਂ ਕਲਾਕਾਰਾਂ ਨੂੰ ਇਹ ਟਿਕਟਾਂ ਦਿੱਤੀਆਂ ਜਾ ਰਹੀਆਂ, ਵੀ ਕਿਸੇ ਇੱਕ ਇਮਾਨਦਾਰ ਨੂੰ ਟਿਕਟ ਦੇਣੀ, ਸਿੰਪਲ ਬੰਦੇ ਨੂੰ ਦੇਣੀ ਚਾਹੀਦੀ ਹੈ।
ਜਿਹੜੇ ਦੋਨੋਂ ਪਾਰਟੀਆਂ ਦੇ ਵਰਕਰ ਨੇ ਇੱਥੇ ਲੋਕਲ, ਉਹਨਾਂ ਵੱਲੋਂ ਇਸ ਗੱਲ ਦਾ ਵਿਰੋਧ ਹੈਗਾ ਕਿ ਉੱਪਰੋਂ ਪੈਰਾਸ਼ੂਟ ਰਾਹੀਂ ਦੋਨੋਂ ਕਲਾਕਾਰ ਰੱਖ ਦਿੱਤੇ ਗਏ ਨੇ, ਜਿਹੜੇ ਉੱਥੇ ਲੰਬੇ ਸਮੇਂ ਤੋਂ ਕੰਮ ਕਰ ਰਹੇ ਸੀ, ਉਹਨਾਂ ਨੂੰ ਮੌਕਾ ਦਿੱਤਾ ਜਾਣਾ ਚਾਹੀਦਾ ਸੀ।
ਹਾਂਜੀ, ਉਹ ਬਹੁਤ ਵਿਰੋਧ ਕਰ ਰਹੇ ਜਿਹੜੇ ਆਮ ਗਰਾਊਂਡ ਲੈਵਲ ਤੇ ਕੰਮ ਕਰ ਰਹੇ ਸੀ ਜੀ, ਪਰਿਵਾਰ ਦੇ ਮੈਂਬਰ ਬਣ ਕੇ ਹਰ ਇੱਕ ਦੇ ਦੁੱਖ ਸੁੱਖ ਦੇ ਵਿੱਚ ਜਾਂਦੇ ਸੀ, ਉਹਨਾਂ ਨੂੰ ਅੱਖੋਂ ਓਹਲੇ ਕੀਤਾ ਗਿਆ ਜੀ।
ਕਿਉਂਕਿ ਉਹਨਾਂ ਦੇ ਵਿੱਚ ਵੀ ਭਾਰੀ ਰੋਸ ਦੇਖਣ ਨੂੰ ਮਿਲਿਆ।
ਉਹ ਜਿਹੜੇ ਕਿਰਦਾਰ ਤੁਹਾਡੇ ਵਿੱਚ ਕੰਮ ਕਰਦੇ ਰਹੇ ਨੇ, ਜਿਹੜੇ ਲੀਡਰ ਕੰਮ ਕਰਦੇ ਰਹੇ ਨੇ, ਉਹਨਾਂ ਵੱਲੋਂ ਜਿਹੜਾ ਵਿਰੋਧ ਹੈਗਾ ਦੇਖਣ ਨੂੰ ਮਿਲ ਰਿਹਾ, ਤੇ ਲੱਗਦਾ ਕਿ ਹੁਣ ਉਹ ਆਪਣੀ ਆਪਣੀ ਪਾਰਟੀ ਦਾ ਸਾਥ ਦੇ ਪਾਣਗੇ ਜਾਂ ਫਿਰ ਕੋਈ ਰਾਹ ਨਹੀਂ ਹੈਗਾ?
ਨਹੀਂ ਜੀ, ਬਹੁਤਾ ਨਹੀਂ ਦੇ ਸਕਣਗੇ। ਉੱਪਰੋਂ ਉੱਪਰੋਂ ਜਿਸ ਤਰ੍ਹਾਂ ਮਰਜ਼ੀ ਚੱਲੀ ਜਾਣਗੇ, ਪਰ ਅੰਦਰੋਂ ਨਹੀਂ ਦੇ ਸਕਣਗੇ।
ਤੇ ਫਿਰ ਬੀਜੇਪੀ ਤੇ ਆਮ ਆਦਮੀ ਪਾਰਟੀ ਦੀ ਸਥਿਤੀ ਕੋਈ ਬਹੁਤੀ ਵਧੀਆ ਲੱਗਦੀ ਨਹੀਂ, ਜਿਸ ਤਰ੍ਹਾਂ ਆਪਾਂ ਨੂੰ ਗੱਲ ਲੱਗ ਰਹੀ ਹੈ। ਤੇ ਫਿਰ
ਹਾਂਜੀ, ਪਰ ਉਹ ਕਾਂਗਰਸ ਦਾ ਵੀ ਸੁਣ ਰਹੇ ਆ ਜੀ, ਕੋਈ ਪੈਰਾਸ਼ੂਟ ਇਸ ਤਰ੍ਹਾਂ ਹੀ ਛੱਡ ਰਹੇ ਆ, ਕੋਈ ਗਾਇਕ ਨੂੰ, ਸਿੰਗਰ ਨੂੰ ਹੀ ਲਿਆ ਰਹੀ ਉਹ।
ਅੱਛਾ, ਕਾਂਗਰਸ ਵੀ ਉੱਥੇ ਕੋਈ ਨਾ ਕੋਈ ਸੈਲੀਬ੍ਰਿਟੀ ਲੈ ਕੇ ਆਊ।
ਹਾਂਜੀ, ਕਾਂਗਰਸ ਦੇ ਵੀ, ਅਕਾਲੀ ਵੀ ਇਸ ਤਰ੍ਹਾਂ ਹੀ ਕੋਈ ਸਿੰਗਰ ਨੂੰ ਪੇਸ਼ ਕਰਨਗੇ ਜੀ ਲੋਕ ਸਭਾ ਦੇ।
ਕੁਝ ਨਾਮ ਆ ਰਹੇ ਨੇ, ਕੁਝ ਨਾਮਾਂ ਦੀ ਚਰਚਾ ਹੋਈ ਹੈ ਮਾੜੀ ਮੋਟੀ?
ਨਹੀਂ ਜੀ, ਹਜੇ ਇੱਕ ਦੀ ਸੁਣ ਰਹੇ, ਜਿਵੇਂ ਲਾਭ ਹੀਰਾ ਦਾ ਕਹਿ ਰਹੇ ਆ ਜਿਵੇਂ।
ਲਾਭ ਹੀਰਾ ਤਾਂ ਮੇਰੇ ਕੋਲ ਤੁਹਾਡੇ ਇਲਾਕੇ ਦੇ ਹੀ ਨੇ ਮੇਰੇ ਖਿਆਲ ਨਾਲ।
ਹਾਂਜੀ, ਉਹ ਬਾਹਰਲੇ ਹੈ, ਕਿਉਂ ਕਰਕੇ ਇਹ ਵੀ ਬਾਹਰਲੇ ਹੈ ਜੀ, HansRajHans ਵੀ ਜੀ, ਕੋਈ ਲੋਕਲ ਕੋਈ ਉਮੀਦਵਾਰ ਨਹੀਂ ਗਾ ਜੀ।
ਲਾਭ ਹੀਰੇ ਨੂੰ ਕੌਣ, ਕਾਂਗਰਸ ਪਾਰਟੀ ਲਿਆਉਣ ਦੀ ਸੋਚ ਰਹੀ ਹੈ?
ਹਜੇ ਤਾਂ ਕਿਸੇ ਵਿੱਚ ਨਹੀਂ, ਕਿਉਂ ਕਰਕੇ ਕਾਂਗਰਸ ਦੇ ਵਿੱਚ ਸੁਣ ਰਹੇ ਜੀ ਕਿਰਾ।
ਜੀ।
ਅੱਜ ਇਹ ਗੱਲਾਂ ਚਰਚਾ ਚੱਲੀ ਸੀ ਜੀ, ਇਹ ਗੱਲਾਂ ਦੀ ਅੱਜ ਸੁਣਿਆ ਸੀ ਜੀ।
ਯਾਨੀ ਕਿ ਫਿਰ ਖੂਬ ਰੌਣਕਾਂ ਲੱਗਣੀਆਂ ਫਰੀਦਕੋਟ ਦੇ ਵਿੱਚ ਜੇ ਸਾਰੇ ਕਲਾਕਾਰ ਇਕੱਠੇ ਹੋ ਗਏ।
ਪਰ ਰਿਸਪੌਂਸ ਨਹੀਂ ਕਿਸੇ ਨੂੰ ਮਿਲਣਾ। ਹੁਣ ਸੁਣਦੇ ਆ ਜੀ ਵੀ ਜੇ ਬਾਜ਼ਾਰਾਂ ਦੇ ਵਿੱਚੋਂ ਆਮ ਜਾਂਦੇ ਆ, ਉਹ ਕਹਿੰਦੇ ਵੀ ਆਪਾਂ ਵੋਟਾਂ ਪਾਉਣ ਹੀ ਨਹੀਂ ਜਾਣਾ, ਵੀ ਸਿੰਗਰ ਹੀ ਜੀ ਸਾਰੇ ਆ ਗਏ ਤਾਂ ਜੀ।
ਬਸ ਸਿਰਫ ਸੈਲਫੀਆਂ ਜ਼ਰੂਰ ਖਿਚਾ ਲੈਣੀਆਂ, ਵੋਟਾਂ ਨਹੀਂ ਪਾਉਣੀਆਂ ਹੈਗੀਆਂ।
ਹਾਂਜੀ।
ਬਿਲਕੁਲ ਬਿਲਕੁਲ ਜੀ। ਸੋ ਇਸੇ ਤਰ੍ਹਾਂ ਧਿਆਨ ਰੱਖਣਾ ਫਰੀਦਕੋਟ ਦਾ, ਕਿਉਂਕਿ ਫਰੀਦਕੋਟ ਸਾਡੇ ਪੰਜਾਬ ਦਾ ਉਹ ਅੰਗ ਹੈ ਜਿਹਦੇ ਬਿਨਾਂ ਪੰਜਾਬ ਦੀ ਗੱਲ ਨਹੀਂ ਚੱਲਦੀ ਹੈਗੀ, ਕਿਉਂਕਿ ਉਹ ਧਰਤੀ ਹੈ ਬਾਬਾ ਫਰੀਦ ਦੀ ਜਿੱਥੇ ਲੋਕ ਨਤਮਸਤਕ ਹੋਣਾ ਪਸੰਦ ਕਰਦੇ ਨੇ।
ਹਾਂਜੀ।
ਮਾਨ ਸਾਹਿਬ ਨੇ ਦੱਸਿਆ ਕਿ ਕਿਸ ਤਰ੍ਹਾਂ ਦਾ ਉੱਥੇ ਮਾਹੌਲ ਬਣਿਆ ਹੈ।
ਜੀ ਮਾਨ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਜੀ, ਮਿਹਰਬਾਨੀ।
ਸੋਨਮ, ਦੇਖ ਲਿਆ ਫਿਰ ਤੁਸੀਂ, ਤੇ ਜੇ ਫਰੀਦਕੋਟ ਦੇ ਵਿੱਚ ਏਦਾਂ ਹੀ ਹੋਇਆ ਵੀ ਹਰੇਕ ਪਾਰਟੀ ਲਿਆਊਗੀ ਸੈਲੀਬ੍ਰਿਟੀ, ਤਾਂ ਫਿਰ ਲੋਕੀ ਤਾਂ ਫਿਰ ਬਹੁਤਾ ਵਧੀਆ ਰਿਸਪੌਂਸ ਦੇਣਗੇ ਜਿਵੇਂ ਮਾਨ ਸਾਹਿਬ ਕਹਿ ਰਹੇ ਨੇ।
ਤਾਂ ਰੌਣਕਾਂ ਪੂਰੀਆਂ ਲੱਗਣੀਆਂ ਨੇ ਸਰ। ਵੋਟਾਂ ਵੱਲ ਘੱਟ ਧਿਆਨ ਹੋ ਗਿਆ ਸਰ, ਸੈਲਫੀਆਂ ਵੱਲ ਜ਼ਿਆਦਾ ਹੋ ਗਿਆ ਮੈਨੂੰ ਲੱਗਦਾ।
ਤੇ ਸੈਲਫੀਆਂ ਤਾਂ ਲਏ ਜਾਣਗੇ, ਪਰ ਵੋਟਾਂ ਜਿਵੇਂ ਅਰਵਿੰਦ ਕੇਜਰੀਵਾਲ ਜੀ, ਭਗਵੰਤ ਮਾਨ ਜੀ ਕਹਿੰਦੇ ਸੀਗੇ, ਜੇਕਰ ਕੋਈ ਕੁਛ ਦੇਣੇ ਆਤਾ ਹੈ ਤਾਂ ਲੈ ਲਓ, ਲੇਕਿਨ ਵੋਟ ਹਮੇਂ ਹੀ ਡਾਲਣਾ।
ਲੈ ਲਓ,
ਇਹੀ ਜਿਹਾ ਕੁਛ ਹੋਣਾ ਕਿ ਸੈਲਫੀਆਂ ਜ਼ਰੂਰ ਲਿੱਤੇ ਜਾਣਗੇ, ਪਰ ਵੋਟ ਸ਼ਾਇਦ ਕਿੱਧਰ ਪੈਂਦੀ ਹੈ ਪਤਾ ਨਹੀਂ ਲੱਗਣਾ ਹੈਗਾ।
ਇਹ ਤਾਂ ਹੁਣ ਲੋਕਾਂ ਤੇ ਡਿਪੈਂਡ ਕਰਦਾ, ਪਬਲਿਕ ਤੇ ਡਿਪੈਂਡ ਕਰਦਾ।
ਜੀ ਜੀ ਜੀ।
ਕਿਉਂਕਿ ਹੁਣ ਜਿਹੜਾ ਵਧੀਆ ਜਿਹੜਾ ਇਹਨਾਂ ਨੂੰ ਮੌਕਾ ਜ਼ਰੂਰ ਪਬਲਿਕ ਨੂੰ ਮਿਲ ਰਿਹਾ ਕਿ ਆਪਣੀਆਂ ਮੰਗਾਂ ਨੂੰ ਰੱਖਣ ਦਾ, ਆਪਣੇ ਜਿਹੜੇ ਨੇ ਵਿਰੋਧ, ਜਿਵੇਂ ਹੁਣ ਇਹਨਾਂ ਨੇ ਵੀ ਕਿਹਾ ਕਿ ਉਹਦਾ ਇੱਕ ਆਪਾਂ ਜਿਹੜੇ ਨੇ ਫਰੀਦ ਜੀ ਦੇ ਉੱਤੇ ਨਤਮਸਤਕ ਹੋਣ ਆਏ ਸੀ ਤੇ ਕਿਸਾਨਾਂ ਵੱਲੋਂ ਉਹਨਾਂ ਨੂੰ ਸੜਕ ਤੇ ਹੀ ਘੇਰਿਆ ਗਿਆ।
ਹੂੰ ਜੀ ਜੀ।
ਤੇ ਜਿਵੇਂ ਆਪਾਂ ਗੱਲ ਅੱਜ ਬੀਜੇਪੀ ਵੱਲੋਂ ਤੇ ਜਿਹੜੇ ਉਹਨਾਂ ਵੱਲੋਂ ਕੈਂਡੀਡੇਟ ਉਤਾਰੇ ਗਏ ਨੇ, ਅੱਗੇ ਵੀ ਜਦੋਂ ਚੋਣ ਪ੍ਰਚਾਰ ਕਰਨਗੇ ਕੈਂਡੀਡੇਟ ਤਾਂ ਅੱਗੇ ਵੀ ਉਹਨਾਂ ਦਾ ਵਿਰੋਧ ਕਿਸਾਨ ਜ਼ਰੂਰ ਕਰਨਗੇ।
ਹੂੰ ਵਿਰੋਧ ਤਾਂ ਹੋਣਾ ਸੰਭਵ ਹੈਗਾ। ਦੇਖੋ, ਇਹ ਕਹਿ ਦੇਣਾ ਕਿ ਧਾਰਮਿਕ ਸਥਾਨ ਤੇ ਆਏ ਸੀਗੇ, ਨਹੀਂ ਕਰਨਾ ਚਾਹੀਦਾ ਸੀਗਾ, ਇਹ ਗੱਲਾਂ ਇਨਸਾਨੀਅਤ ਦੀਆਂ ਨੇ, ਪਰ ਜਦੋਂ ਇਨਸਾਨੀਅਤ ਨੂੰ ਹੀ ਧੱਕਾ ਲੱਗਿਆ ਹੋਵੇ ਫਿਰ ਕਿਸੇ ਨੂੰ ਕੁਛ ਚੇਤੇ ਨਹੀਂ ਰਹਿੰਦਾ ਹੈਗਾ, ਕਿਉਂਕਿ ਉਹ ਵੀ ਇਨਸਾਨੀਅਤ, ਉਸ ਵੇਲੇ ਵੀ ਇਨਸਾਨੀਅਤ ਦੇਖਣਾ ਚਾਹੀਦਾ ਜਦੋਂ ਕਿਸਾਨ ਬਰੂਹਾਂ ਤੇ ਬੈਠੇ ਨੇ, ਗਰਮੀ ਸਰਦੀ ਦੇ ਵਿੱਚ, ਧੁੱਪਾਂ ਦੇ ਵਿੱਚ ਉੱਥੇ ਬੈਠੇ ਸੰਘਰਸ਼ ਕਰ ਰਹੇ ਨੇ, ਉਹ ਚੀਜ਼ਾਂ ਵੇਖਣੀਆਂ ਚਾਹੀਦੀਆਂ।
ਚੇਤੇ ਨਹੀਂ ਰਹਿੰਦਾ, ਸਹੀ ਹੈ ਸਰ।
ਜੇ ਕਿੰਨੇ ਕਿਸਾਨ ਜਿਹੜੇ ਹੈਗੇ ਨੇ ਉਹ ਤੇ ਸੰਘਰਸ਼ ਕਰਦੇ ਹੋਏ ਆਪਣੇ ਜੀਵਨ ਤੋਂ ਹੱਥ ਧੋ ਬੈਠਦੇ ਹੈਗੇ ਨੇ।
ਹੁਣ ਬਾਰਡਰਾਂ ਤੇ ਵੀ ਕਿੰਨੇ ਜਿਹੜੇ ਨੇ ਹਰਿਆਣਾ ਜੇ ਆਪਾਂ ਗੱਲ ਕਰੀਏ,
ਆਹ ਸ਼ੁਭਕਰਨ ਵਾਲੀ ਗੱਲ ਦੇਖ ਲਓ ਤੁਸੀਂ, ਸ਼ੁਭਕਰਨ ਜਵਾਨ ਪੁੱਤ ਸੀਗਾ ਜਿਹੜਾ ਚਲਾ ਗਿਆ, ਤੋ ਰੋਹ ਤਾਂ ਜਿਹੜਾ ਹੈਗਾ ਉਹ ਹੋਏਗਾ ਹੀ।
ਅੱਥਰੂ ਗੈਸ ਦੇ ਗੋਲੇ ਸੁੱਟੇ ਗਏ ਨੇ, ਹੋਏਗਾ ਹੀ। ਕਿਉਂਕਿ ਇਹ ਵੀ ਇੱਕ ਮੌਕਾ ਮਿਲਿਆ ਕਿਸਾਨਾਂ ਨੂੰ, ਉੱਥੇ ਤਾਂ ਉਹਨਾਂ ਨੂੰ ਦੇਖੋ ਬਾਰਡਰ ਸੀਲ ਕੀਤੇ ਗਏ ਪੂਰੀ ਤਰ੍ਹਾਂ, ਅੱਗੇ ਉਹਨਾਂ ਨੂੰ ਜਾਣ ਨਹੀਂ ਦਿੱਤਾ ਗਿਆ, ਉਹਨਾਂ ਦੀਆਂ ਮੰਗਾਂ ਨੂੰ ਰੱਖਣ ਲਈ ਉਹਨਾਂ ਧਰਨਾ ਨਹੀਂ ਅੱਗੇ ਜਿਹੜਾ ਉਹਨਾਂ ਨੂੰ ਦਿੱਲੀ ਵਿਖੇ ਲਾਉਣ ਦਿੱਤਾ ਗਿਆ।
ਹੂੰ ਜੀ, ਬਿਲਕੁਲ ਬਿਲਕੁਲ। ਗੱਲਾਂ ਕਰਨੀਆਂ ਬੜੀਆਂ ਸੁਖਾਲੀਆਂ ਨੇ, ਜਦੋਂ ਗਰਾਊਂਡ ਤੇ ਉੱਪਰ ਆਉਂਦੇ ਆ ਫਿਰ ਪਤਾ ਲੱਗਦਾ ਹੈਗਾ।
ਪਤਾ ਚੱਲਦਾ।
ਹੁਣ ਤੱਕ ਜਦੋਂ ਹੰਸਰਾਜ ਹੰਸ ਜੀ ਪਹੁੰਚੇ ਨਹੀਂ ਹੋਣੇ ਫਰੀਦਕੋਟ, ਤਾਂ ਉਹਨਾਂ ਨੂੰ ਲੱਗਦਾ ਹੋਣਾ ਵੀ ਉੱਥੇ ਜਾਵਾਂਗਾ ਬੜਾ ਵਧੀਆ ਸਵਾਗਤ ਹੋਊਗਾ, ਪਰ ਇੱਦਾਂ ਦਾ ਸਵਾਗਤ ਹੋਊਗਾ ਉਹਨਾਂ ਨੇ ਸੋਚਿਆ ਵੀ ਨਹੀਂ ਹੋਣਾ ਵੀ ਕਾਲੀ ਝੰਡੀਆਂ ਲੈ ਕੇ। ਇਹ ਤਾਂ ਪਹਿਲੇ ਦਿਨ ਹੀ ਉਹਨਾਂ ਦੇ ਫਰੀਦਕੋਟ ਵਾਲਿਆਂ ਦੇ ਜਿਹੜੀ ਟ੍ਰੇਲਰ ਦਿਖਾਤਾ।
ਜੀ, ਜਦੋਂ ਦੁਬਾਰਾ ਜਾਣਗੇ ਸਰ ਇੱਕ ਵਾਰ ਜ਼ਰੂਰ ਸੋਚਣਗੇ।
ਬਿਲਕੁਲ ਬਿਲਕੁਲ। ਸੋ ਤੁਸੀਂ ਦੇਖਣਾ ਅਗਲੀਆਂ ਤਸਵੀਰਾਂ ਵੀ ਕੁਝ ਹੋਰ ਹੋਣਗੀਆਂ ਜੇ ਅੱਜ ਦੀ ਕੁਝ ਹੋਰ ਨੇ।
ਹੋਰ ਹੋਣਗੀਆਂ ਜੀ।
ਤੇ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਇਹਦੇ ਉੱਪਰ ਲਗਾਤਾਰ ਪੰਜਾਬ ਦੇ ਵਿੱਚ ਤੁਹਾਨੂੰ ਹੋਰ ਬੜੀਆਂ ਤਸਵੀਰਾਂ ਮਿਲਣਗੀਆਂ ਜਿਹਦੇ ਵਿੱਚ ਤੁਹਾਨੂੰ ਵਿਰੋਧ ਕਰਦੇ ਹੋਏ ਲੋਕ ਦਿਖਾਈ ਦੇਣਗੇ। ਗੱਲਬਾਤ ਜਿਹੜੀ ਹੈਗੀ ਇਸ ਤਰ੍ਹਾਂ ਚੱਲ ਰਹੀ।
ਇੱਕ ਕਾਲਰ ਆਪਣਾ ਹੋਰ ਜੁੜੇ ਨੇ।
ਜੀ।
ਹੈਲੋ, ਹੈਲੋ,
ਸਤਿ ਸ਼੍ਰੀ ਅਕਾਲ ਮੈਡਮ।
ਹੈਲੋ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਹੋ ਸਰ?
ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ ਤੋਂ।
ਹਾਂਜੀ ਸੰਜੀਵ ਜੀ, ਤੁਹਾਡਾ ਲਾਈਵ ਪ੍ਰੋਗਰਾਮ ਵਿੱਚ ਸਵਾਗਤ ਹੈ ਜੀ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਸੰਜੀਵ ਜੀ, ਜੋ ਆਪਾਂ ਅੱਜ ਦਾ ਵਿਸ਼ਾ ਰੱਖਿਆ ਕਿ ਫਰੀਦਕੋਟ ਦੇ ਵਿੱਚ ਹੰਸਰਾਜ ਹੰਸ ਜੀ ਪਹੁੰਚੇ ਸੀਗੇ ਤੇ ਉਹਨਾਂ ਦਾ ਕਾਲੀਆਂ ਝੰਡੀਆਂ ਲੈ ਕੇ ਕਿਸਾਨਾਂ ਵੱਲੋਂ ਵਿਰੋਧ ਕੀਤਾ ਗਿਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਮੈਡਮ, ਬਿਲਕੁਲ। ਦੇਖੋ, ਵਿਰੋਧ ਕਿਸਾਨਾਂ ਵੱਲੋਂ ਕਿਹਾ, ਉਧਰ ਦੇ ਹਲਕੇ ਵੱਲੋਂ ਵੀ ਬਣਨਾ ਚਾਹੀਦਾ ਜੀ।
ਜੀ।
ਕਿਉਂਕਿ ਦੇਖੋ, ਅਸੀਂ ਕਿਸੇ ਤੇ ਪਰਸਨਲ ਟੌਂਟ ਨਹੀਂ ਜੀ ਮਾਰਦੇ, ਪਰਸਨਲ ਕਿਸੇ ਨੂੰ ਟੱਚ ਨਹੀਂ ਜੀ ਕਰਦੇ। ਲੇਕਿਨ ਅਗਰ ਹੰਸਰਾਜ ਹੰਸ ਦੀ ਗੱਲ ਕਰੀਏ ਜੀ, ਕੁਝ ਦੇਰ ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਸੀ ਜੀ ਜਨਾਬ ਦੀ।
ਜੀ।
ਗਾਇਕੀ 'ਚ ਬਥੇਰੇ ਝੰਡੇ ਗੱਡੇ ਆ, ਗਾਇਕੀ ਬਥੇਰੀ ਵਧੀਆ, ਪਰ ਕਿਤੇ ਨਾ ਕਿਤੇ ਜਿਹੜੀ ਇਨਸਾਨੀਅਤ ਦੀ ਜਾਂ ਇਨਸਾਨੀ ਤੌਰ ਤੇ ਉਹਨਾਂ ਦੀ ਸੋਚ ਹੈ, ਕਿਤੇ ਨਾ ਕਿਤੇ ਸਾਨੂੰ ਨਹੀਂ ਲੱਗਦਾ ਉਹ ਰਾਜਨੀਤੀ ਦੇ ਲਾਇਕ ਹੈ। ਕਿਉਂਕਿ ਵੀਡੀਓ ਦੇ ਵਿੱਚ ਉਹਨਾਂ ਨੇ ਬੋਲਿਆ ਸੀ, ਕਿਸੇ ਨੇ ਸਵਾਲ ਕੀਤਾ ਸੀ ਲੋਕਾਂ ਬਾਰੇ, ਪਬਲਿਕ ਬਾਰੇ, ਵੋਟਾਂ ਬਾਰੇ ਜੀ।
ਜੀ।
ਉਹਨਾਂ ਦਾ ਜਵਾਬ ਵੀ ਇੱਕ ਵਾਰ ਬਣਨਾ ਸੀ, ਬਣ ਗਏ, ਮੁੜ ਕੇ ਕਿਹਨੇ ਵੋਟਾਂ ਪਾਉਣੀਆਂ, ਕੋਈ ਪਾਵੇ ਨਾ ਪਾਵੇ, ਅਸੀਂ ਤਾਂ ਮੁੜ ਕੇ ਖੜਨਾ ਨਹੀਂ, ਤਾਂ ਮੁੜ ਕੇ ਚੋਣਾਂ ਲੜਨੀਆਂ ਨਹੀਂ। ਜੇ ਹੁਣ ਉਹਨਾਂ ਨੂੰ ਉਹੀ ਸਵਾਲ ਪੁੱਛਿਆ ਜਾਵੇ ਵੀ ਤੁਸੀਂ ਇੱਕ ਜ਼ਿੰਮੇਦਾਰ ਬੰਦੇ ਬਣ ਕੇ ਜਾਂ ਜ਼ਿੰਮੇਦਾਰ ਸੀਟ ਤੇ ਬੈਠ ਕੇ ਤੁਸੀਂ ਏਦਾਂ ਦੀ ਗੱਲ ਕਰਦੇ ਹੋ, ਏਦਾਂ ਦੀ ਗੱਲ ਦਾ ਲੋਕਾਂ ਦੇ ਉੱਤੇ ਅਸਰ ਕੀ ਪੈਂਦਾ? ਤੇ ਹੁਣ ਤੁਸੀਂ ਵੋਟਾਂ ਦੇ ਵਿੱਚ ਖੜੇ ਹੋ, ਚੁਣਾਵ ਦੇ ਵਿੱਚ ਖੜੇ ਹੋ, ਤਾਂ ਕਿਹੜਾ ਮੂੰਹ ਲੈ ਕੇ ਵੋਟਾਂ ਮੰਗਣ ਜਾਓਗੇ ਜਾਂ ਜਾ ਰਹੇ ਹੋ ਜੀ?
ਸ਼ਰਮਾ ਜੀ, ਲੀਡਰਾਂ ਦੀ ਗੱਲਾਂ ਦਾ ਤਾਂ ਆਪਾਂ ਭਲੀ ਭਾਂਤੀ ਜਾਣੂ ਆ ਵੀ ਜਦੋਂ ਜਿੱਧਰ ਹੁੰਦੇ ਨੇ ਉਦਾਂ ਦੀ ਗੱਲ ਕਰ ਜਾਂਦੇ ਨੇ, ਤਾਂ ਹੀ ਤੇ ਇਹਨਾਂ ਨੂੰ ਬਿਨ ਪੈਂਡੇ ਦਾ ਲੋਟਾ ਕਿਹਾ ਜਾਂਦਾ ਹੈਗਾ। ਜਿਸ ਵੇਲੇ ਨਵਜੋਤ ਸਿੰਘ ਸਿੱਧੂ ਦੀ ਗੱਲ ਕਰੀਏ, ਉਹ ਬੀਜੇਪੀ 'ਚ ਸੀਗੇ, ਉਸ ਵੇਲੇ ਉਹ ਆਪਣੀ ਪਾਰਟੀ ਜਿਹੜੀ ਮੁਖੀ ਹੈ ਉਹਨੂੰ ਮੁੰਨੀ ਕਹਿੰਦੇ ਸੀਗੇ, ਤੇ ਹੁਣ ਉਹ ਮਾਂ ਹੋ ਗਈ। ਇਹ ਤਾਂ ਲੀਡਰਾਂ ਦੇ ਕਿਰਦਾਰ ਨੇ ਜੀ।
ਸਰ ਠੀਕ ਹੈ ਜੀ, ਦੇਖੋ ਜੀ, ਆਪਾਂ ਸਿੱਧੂ ਸਾਹਿਬ ਦੀ ਸੋਚ ਨਾਲ ਮਿਲਾਈਏ ਜੀ, ਹੰਸਰਾਜ ਦੀ ਹੰਸ ਦੀ ਸੋਚ ਨਾਲ ਜ਼ਮੀਨ ਅਸਮਾਨ ਦਾ ਅੰਤਰ ਹੈ ਸਰ।
ਜੀ।
ਦੇਖੋ, ਅਸੀਂ ਕੋਈ ਸਿੱਧੂ ਸਾਹਿਬ ਦੇ ਸਪੋਰਟਰ ਨਹੀਂ ਜੀ ਹੈ, ਹੰਸਰਾਜ ਜੀ ਹੰਸ ਦੇ ਕੋਈ ਵਿਰੋਧੀ ਨਹੀਂ ਹੈ, ਲੇਕਿਨ ਕਿਤੇ ਨਾ ਕਿਤੇ ਰਾਜਨੀਤੀ ਦੀ ਸੋਚ ਦੇ ਵਿੱਚ ਜੇ ਰੱਖਿਆ ਜਾਵੇ, ਸਾਨੂੰ ਹੰਸਰਾਜ ਹੰਸ ਦਾ ਕਦੇ ਰੋਲ ਹੀ ਨਹੀਂ ਦਿਖਿਆ ਜੀ ਕਿਤੇ।
ਹਾਂ, ਇਹ ਜ਼ਰੂਰ ਕਹਿ ਸਕਦੇ ਕਿ ਹੰਸਰਾਜ ਹੰਸ ਦਾ ਪੰਜਾਬ ਦੀ ਰਾਜਨੀਤੀ 'ਚ ਕਦੀ ਰੋਲ ਨਹੀਂ ਦਿਖਿਆ। ਹਾਂ, ਦਿੱਲੀ ਦੀ ਸੀਟ ਮਿਲੀ, ਉੱਥੇ ਉਹਨਾਂ ਨੇ ਸੀਟ ਦਾ ਆਨੰਦ ਮਾਣਿਆ ਤੇ ਬਸ ਬਹੁਤ ਸੀਗਾ ਉਹਨਾਂ ਵਾਸਤੇ।
ਨਹੀਂ, ਦੇਖੋ ਕਿ ਆਨੰਦ ਆਪ ਮਾਣ ਲਿਆ ਨਾ ਜੀ ਉੱਥੇ। ਸਾਨੂੰ ਦੇਖੋ ਪੰਜਾਬ ਦਾ ਬੰਦਾ ਜੀ, ਪੰਜਾਬ ਦੀ ਜੇ ਅਸੀਂ ਪੰਜਾਬ ਦੇ ਵਿੱਚ ਕੋਈ ਸੀਟ ਤੇ ਰਹਿ ਕੇ ਸਾਡੀ ਕੋਈ ਗੱਲ ਕਰੂਗਾ ਜਾਂ ਪਹਿਲਾਂ ਰਹੇ ਆ ਜਾਂ ਹੁਣ ਅੱਗੇ ਨੂੰ ਰਹਿਣ ਦੀ ਗੱਲ ਕਰਦੇ ਆ, ਸਾਨੂੰ ਨਹੀਂ ਕੀ ਲੱਗਦਾ ਉਹ ਉੱਥੇ ਦੇ ਲੋਕਾਂ ਦੇ ਨਾਲ ਇਨਸਾਫ ਕਰ ਪਾਉਣਗੇ, ਉੱਥੇ ਦੇ ਲੋਕਾਂ ਨੂੰ ਉੱਥੇ ਦਾ ਬਣਦਾ ਹੱਕ ਦਵਾ ਸਕਣਗੇ ਜੀ।
ਨਾਲੇ ਗੱਲ ਇਹ ਹੈ ਕਿ ਫਰੀਦਕੋਟ 'ਚ ਇੱਕਦਮ ਪੈਰਾਸ਼ੂਟ ਨਾਲ ਲਾ ਲਿਆ, ਫਰੀਦਕੋਟ ਦੀਆਂ ਦਿੱਕਤਾਂ ਬਾਰੇ ਉਹਨਾਂ ਨੂੰ ਪਤਾ ਹੋਊਗਾ।
ਫਰੀਦਕੋਟ ਕੀ ਕਹਿ ਰਹੇ ਸਰ, ਮੈਂ ਸਮਝਿਆ ਨਹੀਂ ਜੀ।
ਮੈਂ ਕਿਹਾ ਜੀ, ਪੈਰਾਸ਼ੂਟ ਨਾਲ ਇੱਕਦਮ ਫਰੀਦਕੋਟ ਦੀ ਟਿਕਟ ਦੇਤੀ ਹੰਸਰਾਜ ਹੰਸ ਨੂੰ, ਜਿਹੜਾ ਦਿੱਲੀ 'ਚ ਆਪਣਾ ਜੀਵਨ ਬਤੀਤ ਕਰਦਾ ਰਿਹਾ, ਪਿਛੋਕੜ ਇਹਦਾ ਜਲੰਧਰ ਤੋਂ ਹੈਗਾ, ਕਿ ਫਰੀਦਕੋਟ ਦੀਆਂ ਦਿੱਕਤਾਂ ਬਾਰੇ ਹੰਸਰਾਜ ਹੰਸ ਨੂੰ ਪਤਾ ਹੋਣਾ?
ਦੇਖੋ ਸਰ, ਦਿੱਕਤਾਂ ਦਾ ਤਾਂ ਜੇ ਹੁਣ ਜੇ ਆਪਾਂ ਗੱਲ ਕਰੀਏ, ਉੱਥੇ ਹੰਸਰਾਜ ਹੰਸ, ਮੁਹੰਮਦ ਸਦੀਕ ਤੇ ਆਪਣੇ ਕਰਮਜੀਤ ਅਨਮੋਲ ਜੀ। ਜੇ ਹੁਣ ਆਪਾਂ ਕਰਮਜੀਤ ਅਨਮੋਲ ਦੀ ਵੀ ਗੱਲ ਕਰੀਏ ਜੀ ਸਰ, ਇਹ ਠੀਕ ਹੈ ਆਮ ਆਦਮੀ ਪਾਰਟੀ ਦੀ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਸਰਕਾਰ ਹੈ। ਦੇਖੋ, ਜੇ ਅਸੀਂ ਆਪਣਾ ਅੰਦਾਜ਼ਾ ਹੀ ਲਾ ਕੇ ਦੇਖੀਏ ਤਾਂ ਹੰਸਰਾਜ ਹੰਸ ਨੂੰ ਕੱਢ ਦੋ ਤੁਸੀਂ, ਮੁਹੰਮਦ ਸਦੀਕ ਨੂੰ ਕੱਢ ਦੋ, ਕਿਉਂਕਿ ਲੋਕਾਂ ਵੱਲੋਂ ਕਿਹਾ ਜਾਂਦਾ ਹੈ ਵੀ 5 ਵਾਰ 5 ਸਾਲ ਦੇ ਵਿੱਚ ਸਿਰਫ 2 ਸਵਾਲ ਚੁੱਕੇ ਉਹਨਾਂ ਨੇ ਰਾਜ ਸਭਾ ਦੇ ਵਿੱਚ ਜਾ ਕੇ ਜੀ।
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 ਤੇ ਰਹੀ ਗੱਲ ਕਰਮਜੀਤ ਅਨਮੋਲ ਦੀ, ਕਿਤੇ ਨਾ ਕਿਤੇ ਕੋਈ ਅਕਾਲੀ ਦਲ ਦੀ ਕਿਹੜੀ ਸੀਟ ਆਉਂਦੀ ਹੈ ਜਾਂ ਕੋਈ ਸਿੱਧਾ ਆਜ਼ਾਦ ਬੰਦਾ ਇਦਾਂ ਦਾ ਖੜਦਾ ਕਿ ਇਹਨਾਂ ਨੂੰ ਤੋੜ ਸਕਦਾ ਹੈ। ਸਾਨੂੰ ਤਾਂ ਨਹੀਂ ਲੱਗਦਾ ਕਿ ਇਹ ਕਿਤੇ ਨਾ ਕਿਤੇ ਤਿੰਨੇ ਬੰਦੇ ਜਿੱਤ ਦਾ ਹਾਸਲ ਕਰ ਸਕਣਗੇ ਜੀ।
ਜੀ ਜੀ।
ਕਿਉਂਕਿ ਸਰ ਜਿੱਥੇ ਉਹਨਾਂ ਜਿਵੇਂ ਫਰੀਦਕੋਟ ਦੀ ਗੱਲ ਕੀਤੀ ਹੈ, ਸਾਡੇ ਕਿਰਨ ਸਰ ਨੇ ਵੀ ਕਿਹਾ ਹੈ ਕਿ ਜਦੋਂ ਉਹਨਾਂ ਨੂੰ ਉੱਥੇ ਦੇ ਦਾ ਹਾਲਾਤਾਂ ਦਾ ਨਹੀਂ ਪਤਾ ਕਿ ਕਿਸ ਤਰ੍ਹਾਂ ਜਿਹੜਾ ਫਰੀਦਕੋਟ ਦੇ ਵਿੱਚ ਕੰਮ ਕਾਰ ਹੈ, ਕੀ ਉੱਥੇ ਜਿਹੜਾ ਵਿਕਾਸ ਹੋਇਆ, ਉਹਨਾਂ ਬਾਰੇ ਨਹੀਂ ਪਤਾ, ਫਿਰ ਜਿਹੜੀ ਉੱਥੇ ਵੋਟਾਂ ਕਿਵੇਂ ਲੋਕ ਉਹਨਾਂ ਨੂੰ ਪਾ ਦੇਣਗੇ?
ਬਿਲਕੁਲ ਸਰ, ਦੇਖੋ ਮੈਡਮ, ਦੇਖੋ ਬਿਲਕੁਲ ਨਹੀਂ ਜੀ ਪਤਾ। ਹੁਣ ਜੇ ਅਸੀਂ ਦਿੱਲੀ ਦਾ ਵੀ ਇਤਿਹਾਸ ਖੋਲ ਕੇ ਦੇਖੂਗੇ, ਸਾਨੂੰ ਤਾਂ ਪਤਾ ਨਹੀਂ, ਹੋ ਸਕਦਾ ਸ਼ਾਇਦ ਦਿੱਲੀ 'ਚ ਵੀ ਨਾ ਕੰਮ ਕਰਿਆ ਹੋਵੇ ਜਿੱਥੇ ਦਿੱਲੀ ਸੀਟ ਤੇ ਲੜੇ ਸੀਗੇ ਜੀ।
ਜੀ।
ਦੇਖੋ, ਐਦਾਂ ਦੇ ਲੋਕ ਜਿਹੜੇ ਸੈਲੀਬ੍ਰਿਟੀ ਲੋਕ ਹੁੰਦੇ ਆ, ਇੱਕ ਚਮਕ ਦਮਕ ਦੀਆਂ ਗੱਡੀਆਂ 'ਚ ਚਮਕ ਦਮਕ ਨਾਲ ਰਹਿਣੇ ਵਾਲੇ ਲੋਕ, ਸਕੂਟੀਆਂ ਲੈਣੇ ਵਾਲੇ ਲੋਕ, ਕਿਤੇ ਨਾ ਕਿਤੇ ਜਿਹੜੇ ਗਰਾਊਂਡ ਜ਼ੀਰੋ ਤੇ ਆ ਕੇ ਲੋਕਾਂ ਦੀਆਂ ਦਿੱਕਤਾਂ ਹੁੰਦੀਆਂ, ਉਹ ਸਾਨੂੰ ਨਹੀਂ ਲੱਗਦਾ ਸੋਲਵ ਕਰਦੇ ਆ। ਕਿੰਨੇ ਬੀਜੇਪੀ ਨੇ ਲੈ ਕੇ ਸੈਲੀਬ੍ਰਿਟੀ ਸਾਰੇ ਆ, ਕਿਤੇ ਨਾ ਕਿਤੇ ਪਹਿਲਾਂ ਕਾਂਗਰਸ ਵੱਲੋਂ ਵਿਨੋਦ ਖੰਨਾ, ਫਿਰ ਕਿਤੇ ਨਾ ਕਿਤੇ ਸੰਨੀ ਦਿਓਲ, ਫਿਰ ਤੁਸੀਂ ਮੁਹੰਮਦ ਸਦੀਕ ਦੀ ਗੱਲ ਕਰ ਲਓ, ਤੁਸੀਂ ਹੰਸਰਾਜ ਦੀ ਗੱਲ ਕਰ ਲਓ, ਕਰਮਜੀਤ ਅਨਮੋਲ ਦੀ ਗੱਲ ਕਰ ਲਓ, ਦੂਜੀਆਂ ਪਾਰਟੀ ਦੀ ਵੀ ਗੱਲ ਕਰ ਲਓ। ਅਗਰ ਸੈਲੀਬ੍ਰਿਟੀਆਂ ਨੂੰ ਤੁਸੀਂ ਲਿਆਉਂਦੇ, ਸੈਲੀਬ੍ਰਿਟੀ ਸਾਨੂੰ ਉਹਨਾਂ ਦੀ ਨਹੀਂ ਲੱਗਦਾ ਵੀ ਕੋਈ ਐਮਐਲਏ ਬਣ ਕੇ, ਕੋਈ ਮੈਂਬਰ ਪਾਰਲੀਮੈਂਟ ਬਣ ਕੇ ਉਹਨਾਂ ਨੇ ਕੋਈ ਪੰਜਾਬ ਦੀ ਗੱਲ ਕੀਤੀ ਹੋਵੇ ਜਾਂ ਪੰਜਾਬ ਦੇ ਮੁੱਦਿਆਂ ਤੇ ਗੱਲ ਕੀਤੀ ਹੋਵੇ ਜੀ।
ਜੀ, ਜਿਵੇਂ ਆਪਾਂ ਹੁਣ ਬੀਜੇਪੀ ਸਰਕਾਰ ਦੀ ਸਰ ਗੱਲ ਕਰ ਰਹੇ ਹਾਂ ਕਿ ਇੱਥੇ ਜਿਹੜੇ ਨੇ ਹੋਰ ਵੀ ਹਲਕਿਆਂ ਦੇ ਵਿੱਚ ਚੋਣ ਮੈਦਾਨ ਦੇ ਵਿੱਚ ਉਮੀਦਵਾਰ ਬੀਜੇਪੀ ਵੱਲੋਂ ਉਤਾਰੇ ਗਏ ਨੇ, ਜਦੋਂ ਉਹ ਵੀ ਚੋਣ ਪ੍ਰਚਾਰ ਕਰਨ ਦੇ ਲਈ ਆਉਣਗੇ ਤਾਂ ਉੱਥੇ ਵੀ ਕਿਸਾਨਾਂ ਵੱਲੋਂ, ਲੋਕਾਂ ਵੱਲੋਂ ਉਹਨਾਂ ਦਾ ਵਿਰੋਧ ਕੀਤਾ ਜਾਵੇਗਾ।
ਇਕੱਲੇ ਕਿਸਾਨ ਨਹੀਂ ਮੈਡਮ, ਦੇਖੋ ਲੋਕਾਂ ਵੱਲੋਂ ਹੀ ਵਿਰੋਧ ਹੈ ਜੀ ਇਹਦਾ, ਆਪਣੇ ਪੰਜਾਬ ਦੇ ਵੱਲੋਂ ਜੀ।
ਜੀ।
ਕਿਉਂਕਿ ਹੋ ਸਕਦਾ ਇੱਕਾ ਦੁੱਕਾ ਜਾਂ 100% ਚੋਂ 20% ਬੀਜੇਪੀ ਦੇ ਸਪੋਰਟਰ ਹੋਣ, ਸ਼ਹਿਰਾਂ ਸ਼ੁਹਰਾਂ ਚੋਂ ਲਾ ਕੇ ਮਾੜੇ ਮੋਟੇ ਪਿੰਡਾਂ ਚੋਂ ਵੀ ਲਾ ਲਓ ਤੁਸੀਂ, ਕੁਛ ਹੁੰਦੇ ਆ ਲੋਕ। ਲੇਕਿਨ ਪੰਜਾਬ ਦੇ ਲੋਕਾਂ ਨਾਲ ਕਿ ਪੂਰੇ ਜਿਹੜੀ ਹਿੰਦੁਸਤਾਨ ਭਾਰਤ ਦੇ ਲੋਕਾਂ ਨਾਲ ਜਿਹੜੇ ਤਿੰਨ ਕਾਲੇ ਕਾਨੂੰਨਾਂ ਦੀ ਗੱਲ ਕਰਦੇ ਆ, ਪਹਿਲਾਂ ਤਾਂ ਉਹ ਵੀ ਪੰਜਾਬ ਦੇ ਵਿੱਚ ਉਸੇ ਨਜ਼ਰਾਂ ਦੇ ਵਿੱਚੋਂ ਗਿਰੇ ਹੋਏ ਆ। ਹਾਲਾਂਕਿ ਉਹ ਪੂਰੇ ਹਿੰਦੁਸਤਾਨ ਇੰਡੀਆ ਦਾ ਮਸਲਾ ਸੀਗਾ, ਕਿਤੇ ਜਿਹੜੇ ਬਿੱਲ ਤਿੰਨ ਕਾਲੇ ਕਾਨੂੰਨ ਪਾਸ ਕੀਤੇ ਹੋਣੇ ਸੀਗੇ, ਉਹ ਕਿਤੇ ਨਾ ਕਿਤੇ ਪੂਰੇ ਹਿੰਦੁਸਤਾਨ ਲਈ ਹੋਣੇ ਸੀਗੇ, ਲੇਕਿਨ ਪੰਜਾਬ ਅੱਗੇ ਆਇਆ, ਪੰਜਾਬ ਦੇ ਵਿੱਚ ਜ਼ਿਆਦਾ ਰੋਸ਼ ਹੈ ਜੀ ਇਸ ਕਰਕੇ ਜੀ। ਬਾਕੀ ਹੁਣ ਤੱਕ ਪੰਜਾਬ ਨੂੰ ਜਿਹੜੀ ਬੀਜੇਪੀ ਸਰਕਾਰ ਨੇ, ਮੋਦੀ ਸਾਹਿਬ ਨੇ ਹਾਲੇ ਤੱਕ ਕੋਈ ਪਹਿਲ ਨਹੀਂ ਕੀਤੀ, ਕੋਈ ਉਹਦੇ ਬਣਦੇ ਹੱਕ ਨਹੀਂ ਦਿੱਤੇ ਸਾਡੇ ਹਿਸਾਬ ਨਾਲ ਜੀ।
ਜੀ।
ਪਰ ਇੱਥੇ ਜਿਹੜੀ ਫਰੀਦਕੋਟ ਵਾਲੀ ਘਟਨਾ ਹੋਈ ਹੈ, ਇਹਦੇ 'ਚ ਲੋਕਾਂ ਦਾ ਇਹ ਵੀ ਕਹਿਣਾ ਕਿ ਹੰਸਰਾਜ ਹੰਸ ਸਿਰਫ ਨਤਮਸਤਕ ਹੋਣ ਆਏ ਸੀ ਬਾਬਾ ਫਰੀਦ ਦੇ ਇਤਿਹਾਸਕ ਸਥਾਨ ਦੇ ਉੱਪਰ, ਇਦਾਂ ਨਹੀਂ ਸੀ ਕਰਨਾ ਚਾਹੀਦਾ ਕਿਸਾਨਾਂ ਨੂੰ। ਲੱਗਦਾ ਕਿ ਗਲਤ ਕੀਤਾ ਜਾਂ ਸਹੀ ਕੀਤਾ?
ਨਹੀਂ ਦੇਖੋ ਸਰ, ਦੇਖੋ ਜੀ, ਇੱਕ ਇਨਸਾਨੀਅਤ ਤੌਰ ਤੇ ਅਗਲਾ ਕੋਈ, ਮੈਂ ਪਹਿਲਾਂ ਵੀ ਕਿਹਾ ਵੀ ਦੇਖੋ ਇਨਸਾਨ ਜਿੱਦਾਂ ਦੇ ਮਰਜ਼ੀ ਹੈ, ਗਾਇਕ ਜਿੱਦਾਂ ਦੇ ਮਰਜ਼ੀ ਹੈ, ਲੇਕਿਨ ਜੋ ਰਾਜਨੀਤੀ ਦੇ ਵਿੱਚ ਦਿਮਾਗ ਹੈ ਜਾਂ ਰਾਜਨੀਤੀ ਦੇ ਵਿੱਚ ਉਹਦੀ ਇਨਸਾਨੀਅਤ ਹੈ, ਕਿਤੇ ਨਾ ਕਿਤੇ ਸਾਨੂੰ ਡਾਊਨ ਲੱਗਦੀ ਹੈ। ਲੇਕਿਨ ਕੋਈ ਆਮ ਬੰਦਾ ਰਾਜਨੀਤੀ ਤੋਂ ਹਟ ਕੇ ਕੋਈ ਪਰਸਨਲ ਤੌਰ ਤੇ ਜਾਂਦਾ ਜਾਂ ਕੋਈ ਮੱਥਾ ਟੇਕਣ ਜਾਂਦਾ, ਕਿਤੇ ਨਾ ਕਿਤੇ ਉਸ ਸਮੇਂ ਕਰਨਾ ਕਿਤੇ ਨਾ ਕਿਤੇ ਗਲਤ ਹੈ। ਅਗਰ ਇਸ ਨੂੰ ਚੋਣਾਂ ਦੇ ਨਾਲ ਜੋੜ ਕੇ ਦੇਖੀਏ, ਚੋਣ ਰੈਲੀ ਦੇ ਵਿੱਚ ਜੋੜ ਕੇ ਦੇਖੀਏ, ਫਿਰ ਬਿਲਕੁਲ ਸਹੀ ਹੋਊਗਾ। ਅਗਰ ਧਾਰਮਿਕ ਸਥਾਨ ਤੇ ਮੱਥਾ ਟੇਕਣ ਗਏ ਆ, ਫਿਰ ਸਾਡੇ ਹਿਸਾਬ ਨਾਲ ਫਿਰ ਕਿਤੇ ਨਾ ਕਿਤੇ ਇਹ ਚੀਜ਼ ਗਲਤ ਹੋ ਜਾਂਦੀ ਹੈ।
ਕਿਉਂਕਿ ਇੱਥੇ ਹੰਸਰਾਜ ਹੰਸ ਮੀਡੀਆ ਨੂੰ ਇਹ ਕਹਿੰਦੇ ਹੋਏ ਵੀ ਦਿਖਾਈ ਦਿੱਤੇ ਕਿ ਫਰੀਦਕੋਟ ਦੀ ਧਰਤੀ ਦੇ ਉੱਪਰ ਫਕੀਰਾਂ ਦੀ ਧਰਤੀ ਹੈ, ਮੈਂ ਵੀ ਸੂਫੀ ਦਾ ਪੁਜਾਰੀ ਹੈਗਾ ਤੇ ਮੇਰਾ ਜੀ ਕਰਦਾ ਕਿ ਮੈਂ ਇੱਥੇ ਨੰਗੇ ਪੈਰੀ ਪ੍ਰਚਾਰ ਕਰਾਂ, ਨੰਗੇ ਪੈਰੀ ਘੁੰਮਾਂ, ਜਿੰਨੇ ਵਾਰੀ ਵੀ ਆਵਾਂ।
ਹਾਂ, ਨਹੀਂ ਬਿਲਕੁਲ, ਦੇਖੋ ਇੱਕ ਇਤਿਹਾਸਕ ਜਗ੍ਹਾ ਹੈ, ਬਹੁਤ ਵਧੀਆ ਉਹਨਾਂ ਨੇ ਗੱਲ ਕਰੀ ਹੈ। ਦੇਖੋ, ਉਹ ਚੀਜ਼ ਨੂੰ ਅਗਰ ਦੇਖਿਆ ਜਾਵੇ ਤਾਂ ਤੁਸੀਂ ਵੋਟਾਂ ਤੋਂ ਪਹਿਲਾਂ ਜਾਂ ਹੋਰ ਸਮੇਂ 2023 ਚ, 2022, 2021 ਚ ਜਾਂ ਹੁਣ ਤੋਂ ਪਹਿਲਾਂ ਚੋਣਾਂ ਤੋਂ ਐਲਾਨ ਤੇ ਥੋੜੀ ਟਿਕਟ ਐਲਾਨ ਹੋਣ ਤੋਂ ਪਹਿਲਾਂ ਤੁਸੀਂ ਉੱਥੇ ਜਾਂਦੇ ਆਉਂਦੇ, ਨੰਗੇ ਪੈਰ ਗੇੜੇ ਮਾਰਦੇ, ਉਹ ਗੱਲ ਅਲੱਗ ਹੁੰਦੀ ਸੀ। ਲੇਕਿਨ ਕਿਤੇ ਨਾ ਕਿਤੇ ਅਗਰ ਮੱਥਾ ਟੇਕਣ ਵੀ ਗਏ ਹੈ, ਫਿਰ ਵੀ ਉਹਨਾਂ ਦਾ ਕਿਤੇ ਨਾ ਕਿਤੇ ਵੋਟਾਂ ਵੱਲ ਲਾਭ ਹੋਊਗਾ ਜਾਂ ਵੋਟਾਂ ਵੱਲ ਕਿਤੇ ਨਾ ਕਿਤੇ ਲੋਕਾਂ ਨੂੰ ਖਿੱਚਣ ਦੀ ਗੱਲ ਕੀਤੀ ਜਾਣੀ ਸੀ ਉਹਨਾਂ ਵੱਲੋਂ ਜਾਂ ਕੀਤੀ ਗਈ ਹੋਵੇਗੀ, ਇਸ ਕਰਕੇ ਕਿਤੇ ਨਾ ਕਿਤੇ ਕਾਲੀਆਂ ਝੰਡੀਆਂ ਦਿਖਾਉਣ ਦੀ ਜਿਹੜੀ ਨੌਬਤ ਆਈ ਹੋਊਗੀ ਜੀ।
ਬਿਲਕੁਲ ਬਿਲਕੁਲ, ਇਹੋ ਜਿਹੀ ਨੌਬਤ ਲੱਗਦਾ ਪੰਜਾਬ 'ਚ ਅੱਗੇ ਵੀ ਦੇਖਣ ਨੂੰ ਮਿਲੇਗੀ, ਕਿਉਂਕਿ ਪੰਜਾਬ 'ਚ ਜਿਵੇਂ ਜਿਵੇਂ ਲੀਡਰ ਪ੍ਰਚਾਰ ਕਰਨ ਲਈ ਪਹੁੰਚਣਗੇ, ਮੈਂ ਨਹੀਂ ਕਹਿੰਦਾ ਕਿ ਬੀਜੇਪੀ ਵਾਲੇ, ਹੋਰ ਲੀਡਰਾਂ ਦੇ ਖਿਲਾਫ ਵੀ ਇਹੋ ਜਿਹੀਆਂ ਤਸਵੀਰਾਂ ਸਾਹਮਣੇ ਆ ਸਕਦੀਆਂ, ਕਿਉਂਕਿ ਪੰਜਾਬ ਦੇ ਲੋਕਾਂ ਦੇ ਦਿਲ ਵਿੱਚ ਬਹੁਤ ਰੋਹ ਹੈ, ਬਹੁਤ ਲੋਕਾਂ ਦੇ ਕੰਮ ਜਿਹੜੇ ਪੰਜਾਬ ਦੇ ਰੁਕੇ ਹੋਏ ਨੇ।
ਬਿਲਕੁਲ ਸਰ, ਦੇਖੋ ਜੀ, ਇਕੱਲੇ ਅਸੀਂ ਬੀਜੇਪੀ ਦੇ ਲੀਡਰ ਦੀ ਨਹੀਂ ਗੱਲ ਕਰਦੇ, ਅਸੀਂ ਹਰੇਕ ਪਾਰਟੀ ਦੇ ਲੀਡਰ ਦੀ ਗੱਲ ਕਰਦੇ ਜਿਨ੍ਹਾਂ ਨੇ ਕਦੇ ਪੰਜਾਬ ਦੀ ਗੱਲ ਨਹੀਂ ਕੀਤੀ, ਹਮੇਸ਼ਾ ਪੰਜਾਬ ਨੂੰ ਦਬਾਉਣ ਦੀ ਗੱਲ ਕੀਤੀ, ਚਾਹੇ ਕਿਸੇ ਪਾਰਟੀ ਨਾਲ ਜੁੜਿਆ ਵਾ ਹੋਵੇ, ਉਹ ਵੋਟ ਮੰਗਣ ਜਾਊਗਾ ਤਾਂ ਵਿਰੋਧ ਉਹਦਾ ਹੋਣਾ ਤੈਅ ਹੈ। ਕਿਤੇ ਨਾ ਕਿਤੇ ਲੋਕਾਂ ਦਾ ਵਿਰੋਧ ਜ਼ਾਹਰ ਕਰਨਾ ਵੀ ਪੱਕਾ ਹੁੰਦਾ ਜੀ, ਸਹੀ ਹੁੰਦਾ, ਕਿਉਂਕਿ 5 ਸਾਲ ਬਾਅਦ ਵੋਟਰ ਨੇ ਬੋਲਣਾ ਹੁੰਦਾ, 5 ਸਾਲ ਬਾਅਦ ਫਿਰ ਵੋਟਾਂ ਪਾਉਣ ਤੋਂ ਬਾਅਦ 5 ਸਾਲ ਸਾਨੂੰ ਦਿਖਦੇ ਨਹੀਂ ਜੀ ਫਿਰ।
ਬਿਲਕੁਲ ਸਹੀ ਗੱਲ ਹੈ ਜੀ।
ਜੀ।
ਸੋ 5 ਸਾਲ ਬਾਅਦ ਜਦੋਂ ਆਣਗੇ ਫਿਰ ਸਵਾਗਤ ਏਦਾਂ ਹੀ ਹੋਣਾ ਕਾਲੇ ਝੰਡੀਆਂ ਦੇ ਨਾਲ।
ਜੀ ਸੰਜੀਵ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਧੰਨਵਾਦ ਮੈਡਮ, ਬਹੁਤ ਬਹੁਤ।
ਸੋਨਮ, ਸਵਾਗਤ ਫਿਰ ਹੁਣ ਏਦਾਂ ਹੀ ਦੇਖਣੇ ਨੇ, ਹਾਲੇ ਤਾਂ ਸ਼ੁਰੂ ਹੋਣਾ ਕੰਮ, ਹਾਲੇ ਤਾਂ ਕੁਝ ਵੀ ਨਹੀਂ ਹੋਇਆ ਹੈਗਾ ਤੇ ਅੱਗੇ ਅੱਗੇ ਆਪਾਂ ਨੂੰ ਖਬਰਾਂ ਇਹੋ ਜਿਹੀਆਂ ਹੀ ਮਿਲਣੀਆਂ ਨੇ।
ਜੀ।
ਤੇ ਲੋਕਾਂ ਨੂੰ ਮੈਂ ਬਾਰ-ਬਾਰ ਕਹਿੰਦਾ ਹੁੰਦਾ ਕਿ ਤੁਸੀਂ ਜਦੋਂ ਕਿਸੇ ਦਾ ਕੋਈ ਵਾਅਦਾ ਕਰਦਾ ਤਾਂ ਤੁਹਾਡੇ ਹੱਥਾਂ ਦੇ ਵਿੱਚ ਉਹ ਤਾਕਤ ਹੈ, ਤੁਸੀਂ ਰਿਕਾਰਡ ਕਰਿਆ ਕਰੋ ਆਪਣੀ, ਤਾਂ ਜੋ ਅੱਗੇ ਤੁਸੀਂ ਚੇਤੇ ਕਰਾ ਸਕੋ ਵੀ ਆਹ ਤੂੰ ਵਾਅਦਾ ਕਰਕੇ ਗਿਆ ਸੀਗਾ।
ਸਹੀ ਹੈ ਸਰ।
ਸੋ ਇਹ ਇਸ ਤਾਕਤ ਨੂੰ ਅਸੀਂ ਵਰਤੀਏ।
ਅੱਗੇ ਵੀ ਦੇਖੋ ਹੁਣ ਜਿਵੇਂ ਚੋਣ ਪ੍ਰਚਾਰ ਕਰਨ ਆਣਗੇ ਹਰ ਕੈਂਡੀਡੇਟ ਹਰ ਪਾਰਟੀ ਦੇ, ਹੁਣ ਇਹੀ ਦੇਖਣਾ ਇਹ ਹੋਊਗਾ ਕਿ ਕਿਸ ਤਰ੍ਹਾਂ ਜਿਹੜੇ ਸਾਡੇ ਲੋਕ ਨੇ ਉਹਨਾਂ ਦਾ ਸਵਾਗਤ ਕਰਦੇ ਨੇ।
ਜੀ ਬਿਲਕੁਲ,
ਇਹ ਆਉਣ ਵਾਲਾ ਸਮਾਂ ਦੱਸੂਗਾ, ਕਿਉਂਕਿ ਅੱਗੇ ਹਲੇ ਹੁਣ ਇੱਕ ਮੌਕਾ ਪਬਲਿਕ ਨੂੰ ਜ਼ਰੂਰ ਮਿਲਿਆ।
ਬਿਲਕੁਲ, ਮੌਕਾ ਦੇਖੋ ਹਰੇਕ 5 ਸਾਲ ਬਾਅਦ ਮਿਲਦਾ, ਹੁਣ ਆ ਗਿਆ ਮੌਕਾ 5 ਸਾਲਾਂ ਬਾਅਦ, ਤੇ ਹੁਣ ਸਾਂਭੋ, ਇਹੀ ਮੌਕਾ ਇਹਨੂੰ ਸਾਂਭਣ ਦਾ।
ਸਾਂਭਣ ਦਾ ਮੌਕਾ, ਸਹੀ ਹੈ ਸਰ।
ਬਿਲਕੁਲ। ਦੇਖੋ ਤੁਸੀਂ ਆਪਣੀਆਂ ਪ੍ਰੋਬਲਮਸ ਵੀ ਦੱਸੋ, ਤੁਸੀਂ ਆਪਣੀ ਵੋਟ ਦਾ ਇਸਤੇਮਾਲ ਜਿਹੜਾ ਹੈਗਾ ਬੜੇ ਵਧੀਆ ਤਰੀਕੇ ਨਾਲ ਕਰੋ। ਪਰ ਕੁਝ ਲੋਕ ਕਈ ਕਹਿ ਰਹੇ ਨੇ ਅਸੀਂ ਵੋਟ ਹੀ ਨਹੀਂ ਪਾਣੀ, ਪਰ ਉਹ ਗੱਲ ਵੀ ਮਾੜੀ ਹੈ, ਵੋਟ ਜ਼ਰੂਰ ਪਾਇਆ ਕਰੋ, ਵੋਟ ਦਾ ਅਧਿਕਾਰ।
ਉਹ ਵੀ ਗਲਤ ਹੈ ਸਰ, ਕਿਉਂਕਿ ਆਪਣਾ ਵੋਟ ਦਾ ਅਧਿਕਾਰ ਆਪਣਾ ਹੈ, ਪਰ ਆਪਾਂ ਨੂੰ ਆਪਣਾ ਖੁਦ ਦਾ ਹੱਕ ਹੈ ਇਹ, ਆਪਾਂ ਪਾਉਣੀ ਕਿਸ ਨੂੰ ਹੈ ਕਿ ਜੋ ਆਪਣੇ ਕੰਮਾਂ ਦੇ ਲਈ, ਆਪਣੇ ਵਿਕਾਸ ਦੇ ਲਈ ਸੋਚਦਾ ਹੈ, ਉਸ ਵਿਅਕਤੀ ਨੂੰ, ਇਮਾਨਦਾਰ ਵਿਅਕਤੀ ਨੂੰ ਜ਼ਰੂਰ ਵੋਟ ਪਾਓ।
ਬਸ। ਬਿਲਕੁਲ, ਵੋਟਾਂ ਦੇ ਦਿਨਾਂ ਦੇ ਵਿੱਚ ਵੋਟ ਨੂੰ ਖਰਾਬ ਨਹੀਂ ਕਰਨਾ, ਵੋਟ ਜ਼ਰੂਰ ਇਸਤੇਮਾਲ ਕਰਨੀ ਹੈ।
ਜੀ, ਕਿਉਂਕਿ ਕਈ ਸਰ ਸੋਚਦੇ ਨੇ ਲੋਕ ਵੀ ਅਸੀਂ ਵੋਟ ਨਹੀਂ ਪਾਉਣੀ, ਛੱਡੋ ਆਪਣਾ, ਜਦੋਂ ਪਤਾ ਕਿਸੇ ਨੂੰ ਪਾਉਣੀ ਨਹੀਂ।
ਉਹ ਕਈ ਵਾਰੀ ਆਪਣੇ ਪੰਜਾਬੀ ਲੋਕ ਕਹਿੰਦੇ ਜੇ ਇੱਕ ਵੋਟ ਨਹੀਂ ਪਊਗੀ ਕੀ ਫਰਕ ਪੈ ਜਾਊਗਾ? ਫਰਕ ਤਾਂ ਪੈ ਜਾਂਦਾ ਜਦੋਂ ਇੱਕ ਵੋਟ ਨਾਲ ਬੰਦਾ ਕੋਈ ਜਿੱਤ ਜਾਂਦਾ ਹੈ। ਜੀ ਜੀ।
ਜਿੱਤ ਜਾਂਦਾ ਹੈ। ਉਹੀ ਵੋਟ ਇੱਕ ਹਰਾ ਵੀ ਦਿੰਦੀ ਹੈ ਤੇ ਇੱਕ ਜਿਤਾ ਵੀ ਦਿੰਦੀ ਹੈ।
ਕੋਲ ਆ ਰਹੀ ਜਾਂਦੇ ਤੇ ਛੋਟੀ ਜਿਹੀ ਕੋਲ ਲੈ ਹੀ ਲਈਏ ਨਾ।
ਹੈਲੋ।
ਨਮਸਕਾਰ ਜੀ।
ਨਮਸਕਾਰ ਜੀ।
ਹੋਰ ਕੀ ਹਾਲ ਚਾਲ ਨੇ?
ਵਧੀਆ ਵਧੀਆ ਜੀ, ਕਿੱਥੋਂ ਬੋਲ ਰਹੇ ਹੋ ਜੀ?
ਮੈਂ ਮਾਨਸਾ ਤੋਂ ਰਜਿੰਦਰ ਬੋਲਦਾ ਜੀ।
ਰਜਿੰਦਰ ਜੀ, ਸਿਹਤਾਂ ਠੀਕ ਨੇ ਜੀ?
ਹਾਂਜੀ।
ਸਿਹਤਾਂ ਠੀਕ ਨੇ?
ਹਾਂ ਠੀਕ ਹੈ, ਵਧੀਆ ਹੈ।
ਕਿਉਂਕਿ ਹੁਣ ਤਾਂ ਰੋਜ਼ਾਨਾ ਲਾਈਵ 'ਚ ਮਿਲ ਮਿਲ ਕੇ ਆਪਣੇ ਵੀ ਇੱਕ ਤਰ੍ਹਾਂ ਦੀ ਗੂੜਤਾ ਹੋ ਗਈ ਇੱਕ ਦੂਜੇ ਨਾਲ।
ਥੋੜਾ ਫਰਕ ਤਾਂ ਪੈਂਦਾ ਹੀ ਹੈ।
ਜੀ ਜੀ। ਰਜਿੰਦਰ ਜੀ, ਹੁਣ ਇਹ ਦੱਸੋ ਕਿ ਫਰੀਦਕੋਟ ਦੇ ਵਿੱਚ ਹੰਸਰਾਜ ਹੰਸ ਨਤਮਸਤਕ ਹੋਣ ਪਹੁੰਚੇ ਸੀਗੇ ਧਾਰਮਿਕ ਸਥਾਨ ਦੇ ਉੱਪਰ, ਬਾਬਾ ਫਰੀਦ ਦੇ ਉਸ ਸਥਾਨ ਦੇ ਉੱਪਰ, ਇਤਿਹਾਸਿਕ ਸਥਾਨ ਦੇ ਉੱਪਰ, ਉੱਥੇ ਉਹਨਾਂ ਦਾ ਵਿਰੋਧ ਹੁੰਦਾ ਕਿਸਾਨਾਂ ਵੱਲੋਂ, ਕਾਲੇ ਝੰਡੀਆਂ ਦਿਖਾਈਆਂ ਜਾਂਦੀਆਂ ਨੇ। ਆਪਾਂ ਇਹਨੂੰ ਕਿੱਦਾਂ ਮੰਨਦੇ ਹਾਂ?
ਹਾਂ, ਉਹ ਤਾਂ ਜੇ ਤਾਂ ਆਏ ਹੁੰਦੇ ਨਾ ਉਹ ਹੰਸਰਾਜ ਹੰਸ ਦੇ ਰੂਪ 'ਚ ਫਿਰ ਤਾਂ ਉਹਨਾਂ ਦਾ ਫੁੱਲਾਂ ਨਾਲ ਸਵਾਗਤ ਹੁੰਦਾ
ਜੀ, ਜੀ।
ਪਰ ਉਹਨਾਂ ਦੇ ਮਨਾਂ ਦੇ ਵਿੱਚ ਕੋਈ ਕਰਪਟ ਸੀ, ਉਹਦੇ ਕਾਰਨ ਉਹਨਾਂ ਨੇ ਆਪਦੀ ਜਿਹੀ ਜੀ ਮਨ 'ਚ ਸੋਚ ਕੇ ਚੱਲੇ ਸੀ, ਉਹੀ ਜੀ ਹੋਊਗੀ।
ਯਾਨੀ ਕਿ ਹੰਸਰਾਜ ਹੰਸ ਜੇ ਕਮਲ ਦੇ ਫੁੱਲਾਂ ਵਾਲੇ ਝੰਡੇ ਨਾ ਲੈ ਕੇ ਆਂਦੇ ਤਾਂ ਇਦਾਂ ਦਾ ਸਵਾਗਤ ਨਾ ਹੁੰਦਾ।
ਫਿਰ ਲੋਕ ਉਹਨਾਂ ਦੇ ਉੱਤੋਂ ਦੀ ਫੁੱਲ ਵਾਰਦੇ ਸੀ ਵੀ ਵਾਕਈ ਸਾਡਾ ਮਤਲਬ ਇੱਕ ਵੱਡੀ ਉੱਚ ਚੋਟੀ ਦਾ ਗਾਇਕ ਆਇਆ।
ਜੀ। ਜੀ।
ਮਤਲਬ ਜਦੋਂ ਹੁਣ ਤਾਂ ਉਹ ਇੱਕ ਉੱਚ ਕੋਟੀ ਦਾ ਗਾਇਕ ਵਾਲਾ ਅਹੁਦਾ ਆਪਦਾ ਗਮਾ ਕੇ ਇੱਕ ਉੱਚ ਕੋਟੀ ਦਾ ਸਿਆਸਤਦਾਨ ਬਣਨਾ ਚਾਹੁੰਦਾ।
ਜੀ, ਕਾਲੀਆਂ ਝੰਡੀਆਂ ਤਾਂ ਦਿਖਾਈਆਂ ਗਈਆਂ ਨੇ।
ਇਹਨਾਂ ਦਾ ਇਹ ਮਤਲਬ ਹੈ ਕਿ ਜਿਵੇਂ ਮੱਥਾ ਟੇਕਣ ਆਏ ਸੀ ਤਾਂ ਉਸ ਹਿਸਾਬ ਦੇ ਨਾਲ ਆਉਣਾ ਸੀ।
ਹਾਂਜੀ।
ਨਾਲੇ ਵੈਸੇ ਵੀ ਜੇਕਰ ਮੱਥਾ ਟੇਕਣ ਆਏ ਸੀ ਉੱਥੇ ਤਾਂ ਮੇਰੇ ਖਿਆਲ ਨਾਲ ਉਦਾਂ ਦਾ ਬੀਜੇਪੀ ਦਾ ਕੋਈ ਲੋਗੋ।
ਸਿੰਪਲ ਹੀ ਆਉਣਾ ਚਾਹੀਦਾ ਸੀਗਾ।
ਮੱਥਾ ਟੇਕਣ ਤਾਂ ਪਹਿਲਾਂ ਪਿੱਛੋਂ ਵੀ ਆ ਸਕਦੇ ਸੀ ਜੀ, ਉਹ ਫਰੀਦਕੋਟ ਕਿਹੜਾ ਅੱਜ ਦਾ ਹੈ।
ਜੀ।
ਇਹ ਤਾਂ ਮਤਲਬ ਇਲੈਕਸ਼ਨਾਂ 'ਚ ਸੀਟ ਮਿਲਣ ਤੋਂ ਬਾਅਦ ਹੀ ਮੱਥਾ ਯਾਦ ਆਇਆ। ਮੱਥਾ ਯਾਦ ਤੇ ਮੱਥਾ ਮਾਰਨ, ਹਨਾ ਜੀ, ਮੱਥਾ ਮਾਰਨਾ ਹੋਰ ਚੀਜ਼ ਹੈ, ਮੱਥਾ ਟੇਕਣਾ ਹੋਰ ਚੀਜ਼ ਹੈ।
ਚਲੋ ਉਸ ਵੱਡੀ ਰੂਹ ਦੇ ਨਾਲ ਕਿਹਨੇ ਮੱਥਾ ਮਾਰਿਆ ਜੀ, ਉਸ ਰੂਹ ਨੂੰ ਤਾਂ ਅਸੀਂ ਨਤਮਸਤਕ ਹੁੰਨੇ ਸਾਰੇ।
ਗੱਲ ਤਾਂ ਇਹ ਹੈ ਵੀ ਨਤਮਸਤਕ ਹੋਣਾ ਚਾਹੀਦਾ ਸੀ, ਇੱਕ ਜਾਂ ਤਾਂ ਉਹ ਚੁੱਪ ਕੇ ਆਉਂਦੇ ਜਾਂ ਲਾਮ ਲਸ਼ਕਰ ਲੈ ਕੇ ਨਾ ਆਉਂਦੇ, ਜਾਂ ਮਤਲਬ ਟਿਕਟ ਲੈਣ ਤੋਂ ਪਹਿਲਾਂ ਮਾਰਦੇ, ਜਾਂ ਹੁਣ 4 ਦਿਨ ਟਿਕ ਜਾਂਦੇ।
ਜੀ।
ਪਰ ਗੱਲ ਕਰ ਫਰੀਦਕੋਟ ਦੇ ਲੋਕਾਂ ਨੂੰ ਮੈਂ ਤਾਂ ਇੱਕ ਬੇਨਤੀ ਕਰਦਾ ਵੀ ਤੁਸੀਂ ਇਕੱਲੇ ਮਿਰਜ਼ਾ ਸਾਹਿਬਾਂ ਗਾਉਣ ਵਾਲਿਆਂ ਤੇ ਵਿਸ਼ਵਾਸ ਨਾ ਕਰੋ। ਤੁਹਾਨੂੰ ਇਹ ਤੁਸੀਂ ਲੋਕ ਸਿਆਸੀ ਪਾਰਟੀਆਂ ਨੇ ਇਹ ਸਮਝ ਲਿਆ ਵੀ ਬਾਬੇ ਫਰੀਦ ਦੀ ਧਰਤੀ ਇਕੱਲੀ ਇਹ ਗਾਉਣ ਵਾਲਿਆਂ ਦੀ ਬਸ ਆ ਪਾਤੀ, ਕੋਈ ਮਤਲਬ ਵੱਡਾ ਲੀਡਰ ਸਾਰੀਆਂ ਪਾਰਟੀਆਂ।
ਬਿਲਕੁਲ, ਬੜੀ ਬੜੀ ਦੇਖੋ ਅੱਜ ਚਿੱਤੀ ਵਾਲੀ ਗੱਲ ਹੋਈ ਹੈ ਰਜਿੰਦਰ ਜੀ, ਜਿਹੜੀ ਗੱਲ ਮੈਂ ਸੁਣੀ ਹੈ, ਕਹਿੰਦੇ ਕਿ ਕਾਂਗਰਸ ਤੇ ਅਕਾਲੀ ਵੀ ਕੋਈ ਕਲਾਕਾਰ ਉਤਾਰ ਸਕਦਾ ਉੱਥੇ, ਫਿਰ ਲੋਕਾਂ ਕੋਲ ਕੀ ਆਪਸ਼ਨ ਰਹੇਗੀ?
ਉਤਾਰਨ ਨੂੰ ਤਾਂ ਲਾਭ ਹੀਰਾ ਕਹੀ ਜਾਂਦੇ ਸੀ, ਲਾਭ ਹੀਰਾ ਇੱਥੇ ਸਾਡੇ ਲਵੇ ਚਾਣਕ ਪਿੰਡ ਹੈ ਉੱਥੋਂ ਦਾ।
ਜੀ,
ਗੱਲ ਕਰ ਲਾਭ ਹੀਰੇ ਨੂੰ ਟਿਕਟ ਮਿਲ ਜੂ, ਇਹਦੇ ਭਾਈ ਹੋਰੀ ਦੂਜੇ ਪਾਸੇ ਚੱਲ ਪੈਣਗੇ।
ਲਾਭ ਹੀਰੇ ਨੂੰ ਕਾਂਗਰਸ ਤੋਂ ਕਹਿੰਦੇ ਟਿਕਟ ਮਿਲ ਸਕਦੀ ਹੈ। ਲਾਭ ਹੀਰੇ ਨੂੰ ਕਾਂਗਰਸ ਤੋਂ ਸੁਣਿਆ ਵੀ ਟਿਕਟ ਮਿਲ ਸਕਦੀ ਹੈ।
ਦੇਖੋ ਜੀ, ਦੇ ਤਾਂ ਸਕਦਾ, ਖੜਾ ਵੀ ਕੋਈ ਹੋ ਸਕਦਾ, ਅਧਿਕਾਰ ਹੈ, ਪਰ ਗੱਲ ਕਰ ਪਾਰਟੀਆਂ ਨੂੰ ਸੋਚਣਾ ਚਾਹੀਦਾ ਵੀ ਪਾਰਟੀ 'ਚ ਇੱਕ ਕਿੰਨੇ ਚਿਰ ਦਾ ਕੋਈ ਬੰਦਾ ਸੇਵਾ ਕਰਦਾ, ਕੋਈ ਬੇਦਾਗ। ਐਡੀਆਂ ਐਡੀਆਂ ਪਾਰਟੀਆਂ ਦੇ ਉੱਤੇ ਕਰਪਸ਼ਨਾਂ ਦੇ ਦੋਸ਼ ਲੱਗੇ ਜੀ। ਜਿਹੜਾ ਬੰਦਾ ਕਰਪਸ਼ਨ ਦੇ ਦੋਸ਼ ਤੋਂ ਮੁਕਤ ਹੈ ਉਹਨੂੰ ਟਿਕਟ ਦੇਣ ਜਿਨ੍ਹਾਂ ਦਾ ਪਰਿਵਾਰ ਦਾ ਕੋਈ ਬੰਦਾ ਦੇਸ਼ ਵਾਸਤੇ ਸ਼ਹੀਦ ਹੋ ਗਿਆ ਉਸ ਫੈਮਿਲੀ ਨੂੰ ਟਿਕਟ ਦੇਣ।
ਜੀ।
ਜਿਹੜਾ ਬੰਦਾ ਕੋਈ ਦੇਸ਼ ਦੇ ਲੇਖੇ ਲੱਗਿਆ ਕਿਸੇ ਪਰਿਵਾਰ ਚੋਂ, ਉਹਨੂੰ ਟਿਕਟ ਦੇ ਦੇਣ ਲੋਕ ਉਸ ਹਿਸਾਬ ਤੇ ਉਹ ਕਰਨ। ਕਿਉਂ ਮਤਲਬ ਮਿਰਜ਼ਾ ਗਾਉਣ ਵਾਲਿਆਂ ਦੇ ਜਾਂ ਸਾਹਿਬਾਂ ਗਾਉਣ ਵਾਲਿਆਂ ਦੇ ਬੱਸ ਪਾਉਂਦੇ ਆ ਲੋਕਾਂ ਨੂੰ?
ਰਜਿੰਦਰ ਜੀ, ਕਿਤੇ ਨਾ ਕਿਤੇ ਜਿਹੜੇ ਪਾਰਟੀ ਦੇ ਵਰਕਰ ਹੁੰਦੇ ਨੇ ਕਿਸੇ ਵੀ ਪਾਰਟੀ ਦੇ, ਜਦੋਂ ਪੈਰਾਸ਼ੂਟ ਨਾਲ ਇਦਾਂ ਕਲਾਕਾਰ, ਤਾਰੇ ਜਾਂ ਸੈਲੀਬ੍ਰਿਟੀ ਲਿਆਂਦੇ ਜਾਂਦੇ ਨੇ, ਫਿਰ ਉਹ ਦਿਲੋਂ ਸਾਥ ਦਿੰਦੇ ਨੇ?
ਨਹੀਂ, ਸਾਥ ਨਹੀਂ ਦਿੰਦੇ ਜੀ। ਕੁਝ ਜਿਹੜੇ ਹੁੰਦੇ ਨੇ ਨਵੇਂ ਜਿਹੇ ਮੁੰਡੇ ਨਾ, ਉਹ ਤਾਂ ਸਾਥ ਦੇ ਦਿੰਦੇ ਨੇ। ਸੈਲੀਬ੍ਰਿਟੀਆਂ ਆਪਾਂ ਪਹਿਲਾਂ ਦੇਖ ਤਾਂ ਲਈਆਂ ਜੀ। ਸੰਨੀ ਦਿਓਲ ਹੋਰੇ ਸੈਲੀਬ੍ਰਿਟੀ ਕੀ ਛੋਟੀਆਂ ਸੀ।
ਜੀ ਜੀ ਜੀ
ਸੈਲੀਬ੍ਰਿਟੀ ਤਾਂ ਦੇਖੋ, ਇਹਨਾਂ ਨੂੰ ਸੈਲੀਬ੍ਰਿਟੀਆਂ ਤਾਂ ਇਹਨਾਂ ਇੱਧਰ ਆਉਣਾ ਹੀ ਨਹੀਂ ਚਾਹੀਦਾ, ਕਿਉਂਕਿ 5 ਸਾਲ ਦੇ ਵਿੱਚ ਇਹਨਾਂ ਨੂੰ 5 ਕਰੋੜ ਰੁਪਇਆ ਮਿਲਣਾ ਲੋਕਾਂ ਨੂੰ ਵੰਡਣ ਵਾਸਤੇ। ਉਹਦੇ ਚੋਂ ਇਹਨਾਂ ਨੂੰ ਘੱਟ ਮਿਲਣਗੇ, 5 ਤੋਂ 1 ਰੁਪਇਆ ਉੱਤੇ ਨਹੀਂ ਮਿਲਦਾ। ਕਿਸੇ ਨੂੰ 4 ਮਿਲੂਗਾ, ਕਿਸੇ ਨੂੰ 3 ਮਿਲੂਗਾ। 5 ਸਾਲ ਚਲਾਉਣਾ ਹੈ, 1000 ਪਿੰਡ ਹੈ, ਕਿਉਂ ਲੋਕਾਂ ਤੋਂ ਗਾਲਾਂ ਲੈਂਦੇ ਨੇ? ਇਹਨਾਂ ਦੀ ਜਦੋਂ ਉਹੀ ਇਮੇਜ ਵਧੀਆ ਹੈ ਇਹਨਾਂ ਦੀ, ਗਾਉਣ ਵਾਲਿਆਂ ਨੂੰ ਲੋਕ ਇੰਨਾ ਚੰਗਾ ਸਮਝਦੇ ਨੇ, ਚਾਹੁੰਦੇ ਨੇ।
ਪਰ ਜੀ ਜਿਹੜੇ 5 ਕਰੋੜ ਉਹਦੀ ਜੇ ਸਹੀ ਤਰੀਕੇ ਨਾਲ ਡਾਇਵਰਸ਼ਨ ਕੀਤੀ ਜਾਵੇ, 2.5-2.5, 3-3 ਲੱਖ ਰੁਪਇਆ ਇੱਕ ਪਿੰਡ ਨੂੰ ਦੇ
2.5 ਲੱਖ ਰੁਪਇਆ ਆਉਂਦਾ ਜੀ ਸ਼ਹਿਰਾਂ ਨੂੰ ਛੱਡ ਕੇ। ਜੇ ਸ਼ਹਿਰਾਂ 'ਚ ਹੀ ਆ ਗਿਆ ਫਿਰ ਤਾਂ ਪਿੰਡਾਂ ਵਾਲਾ ਛੱਡਣਾ ਪਊ। ਸਭ ਨੂੰ 10-12 ਸ਼ਹਿਰ ਤਾਂ ਆਉਂਦੇ ਹੀ ਨੇ ਵੱਡੇ।
ਜੀ ਜੀ ਜੀ
ਜੇ ਉਹਦੇ ਉਹਨਾਂ ਨੂੰ 20-20 ਲੱਖ ਰੁਪਇਆ ਦਿੰਦੇ ਨੇ, ਫਿਰ ਤਾਂ ਸਾਰਾ ਕੁਝ ਹੀ ਉੱਡ ਗਿਆ, ਫਿਰ ਪਿੰਡਾਂ ਦੇ ਪੱਲੇ ਕੀ ਰਹਿ ਗਿਆ? ਫਿਰ ਤਾਂ ਇਕੱਲਾ ਵੀ ਪਿੰਡਾਂ 'ਚ ਜਾ ਕੇ ਕਿਤੇ ਮਿਰਜ਼ਾ ਗਾਤਾ, ਕਿਤੇ ਸਾਹਿਬਾਂ ਗਾਤੀ, ਕਿਤੇ ਰਾਂਝਾ ਗਾਤਾ ਤੇ ਤੁਰੇ ਆਏ, ਬਸ ਇੰਨੇ ਨਾਲ ਹੀ ਧੰਨਵਾਦ ਹੋਊਗਾ।
ਚਲੋ ਰਜਿੰਦਰ ਜੀ, ਤੁਹਾਡਾ ਧੰਨਵਾਦ, ਤੁਸੀਂ ਰਾਏ ਦਿੱਤੀ, ਕਿਉਂਕਿ ਸਮਾਂ ਸਾਨੂੰ ਇਜਾਜ਼ਤ ਨਹੀਂ ਦੇ ਰਿਹਾ ਹੋਰ ਜ਼ਿਆਦਾ। ਆਪਾਂ ਫਿਰ ਦੁਬਾਰਾ ਮਿਲਾਂਗੇ ਜੀ।
ਠੀਕ ਹੈ, thank you sir.
ਧੰਨਵਾਦ ਜੀ।
ਦੇਖੋ, ਰਜਿੰਦਰ ਜੀ ਨੇ ਵੀ ਬਹੁਤ ਵਧੀਆ ਜਿਹੜਾ ਕਿਹਾ ਕਿ ਜੇਕਰ ਜਿਵੇਂ ਨਤਮਸਤਕ ਹੋਣ ਆਏ ਸੀ, ਉਹ ਢੰਗ ਦੇ ਨਾਲ ਸਿੰਪਲ ਆਣਾ ਸੀਗਾ, ਵੀ ਉਹਨਾਂ ਦਾ ਨਹੀਂ ਵਿਰੋਧ ਹੋਇਆ, ਝੰਡਿਆਂ ਨੂੰ ਦੇਖ ਕੇ ਹੀ ਕਿਸਾਨਾਂ ਨੇ ਵਿਰੋਧ ਕੀਤਾ।
ਬਿਲਕੁਲ, ਦੇਖੋ ਜਿਹੜੀ ਗੱਲ ਅਸੀਂ ਡਾਇਰੈਕਟ ਨਹੀਂ ਸੀ ਕਹਿ ਸਕਦੇ, ਰਜਿੰਦਰ ਜੀ ਨੇ ਕਹਿਤੀ ਕਿ ਕਮਲ ਦੇ ਫੁੱਲ ਨੂੰ ਲੈ ਕੇ ਨਾਲ ਆਏ ਸੀ ਤਾਂ ਉਹਨਾਂ ਦੇ ਉੱਪਰ ਕਾਲੇ ਝੰਡੀਆਂ ਦਾ ਸਵਾਗਤ ਹੋਇਆ। ਜੇਕਰ ਉਹ ਬਿਨਾਂ ਫੁੱਲਾਂ ਤੋਂ ਆਉਂਦੇ ਤਾਂ ਫੁੱਲ ਸਰਕਾਰ ਲੋਕਾਂ ਨੇ ਪਾ ਦੇਣੀ ਸੀਗੀ।
ਨਹੀਂ, ਫੁੱਲਾਂ ਨਾਲ ਆਉਣਾ ਸੀ।
ਜੀ।
ਤੇ ਦੇਖੋ ਕਿਰਨ ਜੀ, ਜਿਵੇਂ ਆਪਾਂ ਗੱਲ ਕਰ ਰਹੇ ਹਾਂ ਅੱਜ ਜਿਹੜੀ ਆਪਣੀਆਂ ਲੋਕ ਸਭਾ ਦੀਆਂ ਚੋਣਾਂ ਆ ਚੁੱਕੀਆਂ ਨੇ, ਉਸ ਦੇ ਨਾਲ ਜਿਹੜੇ ਨੇ ਹਰ ਇੱਕ ਪਾਰਟੀ ਆਪਣੇ ਆਪਣੇ ਕੈਂਡੀਡੇਟ ਚੋਣ ਮੈਦਾਨ ਦੇ ਵਿੱਚ ਉਤਾਰ ਰਹੀ ਹੈ ਤੇ ਅੱਗੇ ਅੱਗੇ ਹੁਣ ਲੋਕਾਂ ਦੇ ਵੀ ਜਿਹੜੇ ਨੇ ਮੌਕਾ ਮਿਲਿਆ ਉਹਨਾਂ ਨੂੰ ਆਪਣੀਆਂ ਮੰਗਾਂ ਵੀ ਰੱਖਣ ਦਾ ਤੇ ਆਪਣੇ ਜਿਹੜੇ ਨੇ ਉਹਨਾਂ ਵੱਲੋਂ ਜਿਹੜੇ ਰੋਸ ਨੇ ਉਹ ਵੀ ਕੱਢਣ ਦਾ, ਕਿ ਹਰ ਇੱਕ ਗੱਲ ਅੱਗੇ ਰੱਖਣ ਦਾ। ਹੁਣ ਅੱਗੇ ਦੇਖੋ, ਅੱਗੇ ਵੀ ਆਪਾਂ ਅਪਡੇਟ ਦਿੰਦੇ ਰਹਾਂਗੇ, ਜਿਵੇਂ ਜਿਵੇਂ ਸਾਡੀਆਂ ਕੈਂਡੀਡੇਟਸ ਅੱਗੇ ਚੋਣ ਪ੍ਰਚਾਰ ਦੇ ਵਿੱਚ ਆਉਣਗੇ, ਲੋਕਾਂ ਵੱਲੋਂ ਉਹਨਾਂ ਨੂੰ ਕੀ ਰਿਸਪੌਂਸ ਮਿਲਦਾ ਹੈ, ਇਹ ਆਉਣ ਵਾਲਾ ਸਮਾਂ ਦੱਸੂਗਾ।
ਅਭੀ ਤਾਂ ਫਿਲਮ ਸ਼ੁਰੂ ਹੋਈ ਹੈ।
ਤੇ ਹੁਣ ਜੁੜੇ ਰਹੋ Aone Punjabi TV ਦੇ ਨਾਲ ਤੇ ਸਾਨੂੰ ਦਿਓ ਇਜਾਜ਼ਤ। ਧੰਨਵਾਦ।